ਇੱਕ ਮੇਰੀ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਸਾਰੀ ਵੀਡੀਓ ਗੌਰ ਨਾਲ ਦੇਖਿਆ ਕਰੋ, ਸਾਰਾ ਕੁਝ ਇਹਦੇ ਵਿੱਚ ਦੱਸਿਆ ਪਿਆ ਆਪਣਾ, ਕੁਛ ਨਹੀਂ ਲੁਕੋਇਆ, ਰੇਟ ਵੀ, ਮਾਡਲ ਵੀ, ਲੋਕੇਸ਼ਨ ਵੀ।
ਵੀ ਕੀ ਮਾਡਲ ਆ, ਕੀ ਰੇਟ ਆ, ਘੰਟੇ ਵੀ। ਠੀਕ ਹੈ ਜੀ,
ਟਰੈਕਟਰ ਵੇਚਣ ਖਾਤਰ ਵੀ ਸਾਡੇ ਨਾਲ ਸੰਪਰਕ ਕਰੋ, ਟਰੈਕਟਰ ਇਕੱਲਾ ਖਰੀਦਣ ਲਈ ਵੀ।
ਠੀਕ ਹੈ। ਜੇ ਕਿਸੇ ਨੇ,
ਜੇ ਕਿਸੇ ਨੇ ਵਿੱਚ ਐਡਜਸਟ ਟਰੈਕਟਰ ਕਰਾਉਣਾ, ਉਹ ਵਿੱਚ ਐਡਜਸਟ ਵੀ ਕਰਾਂਗੇ ਜੀ ਆਪਾਂ।
ਠੀਕ ਹੈ,
ਬਾਈ ਜੀ ਟਰੈਕਟਰ ਸਾਥੋਂ ਕੋਈ ਵੀ ਬੰਦਾ ਕਿਰਾਏ ਤੇ ਲੈ ਸਕਦਾ ਹੈਗਾ, ਠੀਕ ਹੈ ਨਾ ਗੱਲ?
ਠੀਕ ਹੈ ਜੀ।
ਉਹਨੂੰ ਪ੍ਰੋਸੀਜਰ ਇਹ ਹੈ ਜੀ, ਦਸ ਦਿਨ ਪਹਿਲਾਂ ਬੁੱਕ ਕਰਾਂ ਕਰਾਂਗੇ, ਉਦੋਂ ਬਾਹਲਾ ਚਿਰ ਪਹਿਲਾਂ ਨਹੀਂ ਬੁੱਕ ਕਰਦੇ ਐ ਨਹੀਂ।
ਪ੍ਰੋਸੀਜਰ ਪ੍ਰੋਸੀਜਰ ਉਹਦਾ ਜੀ। ਠੀਕ ਹੈ ਜੀ,
ਇਹ ਚੱਲਿਆ ਹੋਇਆ ਜੀ ਲਗਭਗ ਇੱਕ ਸੌ ਪੈਂਤੀ ਘੰਟੇ ਚੱਲਿਆ ਹੋਇਆ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂ, ਇੱਕ ਸਰਵਿਸ ਹੋਈ ਵੀ ਹੈ ਜੀ।
ਤੇ ਇਹ ਇਹ ਮਿਲਦੇ ਨਹੀਂ।
ਇਹ ਮਿਲਦੇ ਹੀ ਨਹੀਂ ਜੀ, ਮਹਿੰਗਾ ਤਾਂ ਛੱਡੋ, ਇਹ ਮਿਲਦੇ ਹੀ ਨਹੀਂ।
ਠੀਕ ਹੈ, ਡਿਮਾਂਡ ਵੱਧ ਆ ਗਈ ਫਿਰ।
ਡਿਮਾਂਡ ਵੱਧ ਹੈ ਜੀ ਹੁਣ ਵਿੱਚ ਲੋਕ ਨਵੀਂ ਸ਼ੋਅ ਨੂੰ ਦੇਖੋ, ਵੇਖੋ ਵੀ ਰਿਹਾ ਟਰੈਕਟਰ, ਇਹ ਨਹੀਂ ਗੱਲ, ਪਰ ਕਈ ਲੋਕ ਇਹਦੇ ਫੈਨ ਨੇਗੇ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਪਹੁੰਚਾਂਗੇ ਬਾਬਾ ਟਰੈਕਟਰ ਸੇਲ ਪਰਚੇਜ ਹੰਡਿਆਇਆ ਤੇ। ਬੈਨਰ ਤੇ ਨਿਗਾਹ ਮਰਵਾ ਦੇ ਬਾਈ ਜੀ। ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ, ਤਾਂ ਸਕਰੀਨ ਉੱਪਰ ਨੰਬਰ ਆ, ਤਾਂ ਕੰਟੈਕਟ ਕਰ ਲਿਓ। ਤੇ ਆਜੋ ਬਾਈ ਜੱਗੀ ਨਾਲ ਕਰਵਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਮਹਾਰਾਜ ਦੀ, ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਹੀ ਤੁਹਾਡਾ ਧੰਨਵਾਦ ਜੀ, ਜੀ ਆਇਆਂ ਨੂੰ।
ਠੀਕ ਹੈ, ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਜੀ।
ਉਦੋਂ ਬਾਅਦ ਦੇਖ ਰਹੇ ਸਾਰੇ ਭੈਣ ਭਰਾਵਾਂ ਵੀਡੀਓ ਜੋ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ, ਆਪਾਂ ਮੇਨ ਲੋਕੇਸ਼ਨ ਕਿੱਥੇ ਖੜੇਂਗੇ ਇਸ ਵਕਤ?
ਇਹ ਜੀ ਆਪਣਾ ਸਾਰੇ ਕਿਤੇ ਪ੍ਰਸਿੱਧ ਪਿੰਡ ਹੈਗਾ ਆਪਣਾ ਹੰਡਿਆਇਆ ਜੀ, ਬਰਨਾਲੇ ਤੋਂ ਪੰਜ ਕੁ ਕਿਲੋਮੀਟਰ ਪੈ ਜਾਂਦਾ ਜੀ।
ਠੀਕ ਹੈ ਜੀ,
ਜਿਹੜਾ ਬਠਿੰਡਾ ਸੰਗਰੂਰ ਹਾਈਵੇ ਰੋਡ ਜਾਂਦਾ, ਉਹ ਤੋਂ ਤਕਰੀਬਨ ਡੇਢ ਕਿਲੋਮੀਟਰ ਪਿੱਛੇ ਹਟਵਾਂਗਾ ਜੀ।
ਠੀਕ ਠੀਕ ਹੈ, ਜਿੱਥੇ ਸਟੈਂਡਰਡ ਕੰਬਾਈਨ ਕਹਿ ਦਿੰਦੇ ਨੇ
ਸਟੈਂਡਰਡ ਕੰਬਾਈਨ ਬਣਦੀ ਹੈ ਜੀ, ਬਲਕਾਰ ਕੰਬਾਈਨ ਬਣਦੀ ਹੈ, ਸਟੈਂਡਰਡ ਟਰੈਕਟਰ ਬਣਦਾ ਜੀ, ਤੇ ਗੁਰੂ ਘਰ ਪ੍ਰਸਿੱਧ ਨੇਗੇ ਜੀ ਇੱਥੇ।
ਪਨੇਰ ਸਿੰਘ। ਠੀਕ ਹੈ ਜੀ, ਠੀਕ ਹੈ ਜੀ,
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਵੀ ਨੇਗੇ, ਅੜੀਸਰ ਗੁਰੂ ਘਰ ਆ ਜੀ ਇੱਥੇ ਬਣੇ ਹੋਏ ਜੀ।
ਠੀਕ ਹੈ, ਠੀਕ ਹੈ ਜੀ,
ਹਾਂ, ਬਹੁਤ ਪ੍ਰਸਿੱਧ ਪਿੰਡ ਹੈ ਜੀ ਇਹ ਸਾਰਾ।
ਠੀਕ ਹੈ ਬਾਈ ਜੀ,
ਆਪਣਾ ਨਾਲ ਹੀ ਇੱਥੇ ਜੀ ਉਹ ਸਾਹਮਣੇ ਤੁਸੀਂ ਦਿਖਾ ਸਕਦੇ ਹੋ, ਰੇਲਵੇ ਸਟੇਸ਼ਨ ਆ ਗਿਆ ਜੀ।
ਠੀਕ ਹੈ ਜੀ। ਹੁਣ ਜਿਹੜਾ ਨਵਾਂ ਬਣ ਗਿਆ ਨਾ ਹੰਡਿਆਇਆ ਰੇਲਵੇ ਸਟੇਸ਼ਨ।
ਹਾਂਜੀ ਹਾਂ, ਹਾਂਜੀ ਹਾਂ, ਬਹੁਤ
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੇ ਹੁੰਦੇ ਆ ਜੀ ਪੰਦਰਾਂ ਅਠਾਰਾਂ ਜੀ।
ਪੰਦਰਾਂ ਅਠਾਰਾਂ।
ਹਾਂ ਜੀ ਹਾਂ,
ਠੀਕ ਹੈ ਜੀ। ਹੁਣ ਡਾਊਨ ਮਾਡਲ ਤਾਂ ਕਹਿੰਦੇ ਲੋੜ ਹੀ ਨਹੀਂ ਨਾ ਬਾਈ ਜੀ।
ਡਾਊਨ ਮਾਡਲ ਤਾਂ ਨਹੀਂ ਹੈਗੇ ਜੀ, ਜਾਣੀ ਇਹ ਤੋਂ ਬਿਨਾਂ ਆਪਣੇ ਕੋਲੇ ਦੋ ਟਰੈਕਟਰ ਨੇ ਜਿਹੜੇ ਉਹ ਵੀਰਾਂ ਨੂੰ ਆਪਾਂ ਪਹਿਲਾਂ ਦੱਸ ਦਈਏ। ਇੱਕ ਤਾਂ ਕਬੋਟਾ ਹੈਗਾ ਜੀ, ਬਾਈ ਤੇਈ ਮਾਡਲ, ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦਾ, ਚਾਰ ਸੌ ਘੰਟਾ ਚੱਲਿਆ ਹੋਇਆ ਜੀ, ਬਿਲਕੁਲ ਨਵਾਂ ਕੰਡੀਸ਼ਨ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਹੋਣਗੇ ਉਹਦੇ ਪਚਾਨਵੇਂ ਸਤਾਨਵੇਂ ਪੈਸੇ ਨਾਲ ਦੇ, ਥ੍ਰੀ ਸਪੀਡ ਵਾਲਾ ਜੀ, ਪਚਵੰਜਾ ਜ਼ੀਰੋ ਦੋ ਥ੍ਰੀ ਸਪੀਡ ਟੌਪ ਮਾਡਲ।
ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਮੁੱਲ ਹੈਗਾ ਜੀ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਦੂਜਾ ਜੀ?
ਦੂਜਾ ਹੈਗਾ ਜੀ ਤਰਵੰਜਾ ਦਸ, ਦੋ ਹਜ਼ਾਰ ਵੀਹ ਮਾਡਲ, ਥ੍ਰੀ ਸਪੀਡ ਜੀ, ਨਾਲ ਦੇ ਟਾਇਰ ਹੈਗੇ ਜੀ ਉਹਦੇ ਅੱਸੀ ਤੋਂ ਪਚਾਸੀ ਪੈਸੇ, ਫੁੱਲ ਟੌਪ ਮਾਡਲ ਹੈ ਜੀ, ਹਿੱਸਾ ਐਡਜਸਟੇਬਲ ਹੈ, ਡਿਸਟ੍ਰੀਬਿਊਟਰ, ਰਿਵਰਸ ਪੀਟੀਓ, ਟੌਪ ਮਾਡਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟੌਪ ਮਾਡਲ ਹੈ ਜੀ।
ਹਾਂ,
ਠੀਕ ਹੈ ਜੀ। ਤੇ ਡਿਮਾਂਡ ਜੀ?
ਉਹਦੀ ਵੀ ਸੇਮ ਹੀ ਡਿਮਾਂਡ ਆਈ ਉਹਦੀ, ਬਸ ਸੱਤ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਉਹਦੀ ਹੈ ਜੀ ਬਸ।
ਠੀਕ ਹੈ ਜੀ। ਬਾਕੀ ਸਕਰੀਨ ਉੱਪਰ ਨੰਬਰ ਹੈਗਾ ਬਾਈ ਜੀ, ਕੰਟੈਕਟ ਕਰ ਲਿਓ। ਤੇ ਲਓ ਬਾਈ ਜੀ, ਵੀਡੀਓ ਸਟਾਰਟ ਕਰਦੇ ਹਾਂ ਕਿ ਅਰਜਨ ਮਹਿੰਦਰਾ ਛੇ ਸੌ ਪੰਜ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਬਾਈ ਜੀ, ਪੂਰਾ ਕੋਕਾ ਪੀਸ ਹੈਗਾ, ਫੁੱਲ ਟੌਪ ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਚੇਂਜਰ ਵਾਲਾ ਬਾਈ ਜੀ?
ਹਾਂਜੀ ਹਾਂ, ਚੇਂਜਰ ਵਾਲਾ ਸੱਠ ਐਚ ਪੀ ਵਾਲਾ ਜੀ।
ਠੀਕ ਆ ਬਾਈ ਜੀ, ਚੇਂਜਰ ਵਾਲਾ ਸੱਠ ਐਚ ਪੀ ਦਾ। ਤੇ ਮਾਡਲ ਬਾਈ ਜੀ?
ਮਾਡਲ ਹੈਗਾ ਜੀ ਇਹ ਦੋ ਹਜ਼ਾਰ ਬਾਈ।
ਲੈ ਵੀ ਬਾਈ ਮਾਡਲ ਹੈਗਾ ਤੇ ਬਠਿੰਡੇ ਦਾ ਨੰਬਰ ਆ ਨਾ ਬਾਈ ਜੀ?
ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਲੈ ਵੀ ਤੁਹਾਨੂੰ ਖੋਲ ਕੇ ਦਿਖਾਉਣਾ ਟਰੈਕਟਰ, ਚੈੱਕ ਕਰੋ ਕੰਡੀਸ਼ਨ ਬਾਈ। ਇੱਕ ਗੱਲ ਆ ਨਾ ਬਾਈ ਜੀ, ਜੇ ਤਾਂ ਏਜੰਸੀ ਚੋਂ ਜਾ ਕੇ ਟਰਾਈ ਮਾਰੇਗੇ ਤੇ ਇਹਦੀ ਇੱਕ ਇਹਦੀ ਮਾਰ ਲੈਣਾ।
ਹਾਂਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਜਮਾਂ ਨਵਾਂ ਟਰੈਕਟਰ।
ਸੇਮ ਹੀ ਆ। ਤੇ ਘੰਟੇ ਬਾਈ ਜੀ?
ਘੰਟੇ ਚੱਲਿਆ ਜੀ ਇਹ ਸਵਾ ਕੁ ਚਾਰ ਸੌ ਘੰਟਾ ਚੱਲਿਆ ਬਾਈ।
ਠੀਕ ਆ ਜੀ। ਲੈ ਵੀ ਸਵਾ ਕੁ ਚਾਰ ਸੌ ਘੰਟਾ ਚੱਲਿਆ ਹੋਇਆ, ਓਰੀਜਨਲ ਚੱਲਿਆ ਬਾਈ?
ਹਾਂਜੀ ਹਾਂ, ਨਾਲ ਦੇ ਟਾਇਰ ਨੇ ਜੀ।
ਠੀਕ ਆ ਜੀ।
ਦੋ ਹਜ਼ਾਰ ਬਾਈ ਮਾਡਲ ਦੇ ਟਾਇਰ ਹੈ ਜੀ ਇਹ। ਉਧਰ ਉਧਰ ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਪਰਲੀ ਸਾਈਡ ਹੈਗਾ।
ਹਾਂਜੀ।
ਤੇ ਜੇ ਗੱਲਬਾਤ ਕਰੀਏ ਡਿਮਾਂਡ ਦੀ ਬਾਈ ਜੀ?
ਡਿਮਾਂਡ ਇਹਦੀ ਹੈਗੀ ਸੱਤ ਲੱਖ ਪਚਾਸੀ ਹਜ਼ਾਰ। ਇਹ ਡਿਸਟ੍ਰੀਬਿਊਟਰ ਆ ਗਿਆ ਜੀ, ਇਹਦੇ ਚੇਂਜਰ ਆ ਗਿਆ ਜੀ।
ਠੀਕ ਆ ਜੀ, ਡਬਲ ਡਿਸਟ੍ਰੀਬਿਊਟਰ ਹੈਗਾ।
ਹਾਂਜੀ ਹਾਂ, ਬਿਲਕੁਲ ਟੌਪ ਮਾਡਲ ਹੈ, ਬਿਲਕੁਲ ਨਵਾਂ ਜੀ। ਆ ਪਲੇਟ ਦੀ ਫੋਟੋ ਵੀ ਦਿਖਾ ਸਕਦੇ ਹਾਂ ਆਪਾਂ, ਇਹਤੇ ਲਿਖਿਆ ਹੋਇਆ ਜੀ ਅੱਠਵੇਂ ਮਹੀਨੇ ਦਾ ਦੋ ਹਜ਼ਾਰ ਬਾਈ।
ਠੀਕ ਆ ਬਾਈ ਜੀ। ਠੀਕ ਆ ਜੀ। ਲੋ ਵੀ ਅੱਠਵੇਂ ਮਹੀਨੇ ਆ। ਚਿੱਟਾ ਚੁੱਟਾ ਦਿਖਾ ਦੇ ਬਾਈ, ਧੂੰ ਧੂੰ ਤੇ ਨਾ ਇਹ ਲੈ ਜਾਂਦੀ ਹੁੰਦੀਆਂ ਨੇਗੀਆਂ। ਠੀਕ ਆ ਬਾਈ। ਤੇ ਫਸਟ ਪਾਰਟੀ?
ਹਾਂਜੀ ਹਾਂ, ਫਸਟ ਪਾਰਟੀ, ਬਠਿੰਡਾ ਨੰਬਰ।
ਠੀਕ ਆ ਬਾਈ ਜੀ, ਮੌਕੇ ਤੇ ਹੋ ਜੀ ਮਾਨਤਾਨ?
ਹਾਂਜੀ ਹਾਂ, ਮੌਕੇ ਤੇ ਕਰਦੇ ਹਾਂ।
ਠੀਕ ਆ ਜੀ।
ਇਹ ਆ ਗਿਆ ਜੀ ਟਰੈਕਟਰ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਹਾਂਜੀ। ਠੀਕ ਆ ਜੀ।
ਪੀ ਵੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਹੈ ਜੀ।
ਠੀਕ ਆ ਜੀ।
ਤੇ ਨਾਲ ਦੇ ਟਾਇਰ ਨੇ ਜੀ ਇਹਦੇ, ਜਿੰਨਾ ਚੱਲਿਆ ਹੋਇਆ ਓਰੀਜਨਲ ਚੱਲਿਆ ਹੋਇਆ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ ਜੀ, ਪੀ ਬੀ ਜ਼ੀਰੋ ਚਾਰ।
ਹਾਂ ਹਾਂਜੀ ਹਾਂ, ਟਾਇਰ ਨਾਲ ਦੇ ਜੀ ਇਹਦੇ।
ਨਾਲ ਦੇ ਟਾਇਰ ਹੈਗੇ ਬਾਈ ਜੀ। ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਇਹ ਟਾਇਰ ਹੈਗੇ ਜੀ ਅੱਸੀ ਪੈਸੇ, ਪਝੱਤਰ ਤੋਂ ਅੱਸੀ ਪੈਸੇ ਟਾਇਰ ਨੇ ਜੀ।
ਠੀਕ ਆ ਜੀ। ਠੀਕ ਆ, ਪਰ ਵੱਧ ਹੀ ਨਿਕਲਣਗੇ ਜਦੋਂ ਅਗਲਾ ਆਊਗਾ ਨਾ ਬਾਈ ਜੀ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ ਬਾਈ ਜੀ, ਕੰਡੀਸ਼ਨ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਆ ਤੇ ਕੰਡੀਸ਼ਨ ਦਾ ਬਾਕੀ ਲਿੰਕਾਂ ਲੁੰਕਾਂ ਤੇ ਨਿਗਾਹ ਮਰਵਾ ਤੇ ਫੁੱਲ ਸੋਹਣੀਆਂ ਪਈਆਂ ਨੇਗੀਆਂ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦਾ ਮੁੱਲ ਹੈਗਾ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ।
ਠੀਕ ਆ ਜੀ। ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਜਿਵੇਂ ਤੁਸੀਂ ਤੁਹਾਡੀ ਵੀਡੀਓ ਦੇਖ ਕੇ ਆਊਗਾ, ਵੱਧ ਤੋਂ ਵੱਧ ਮਾਨਤਾਨ ਕਰਾਂਗੇ।
ਠੀਕ ਹੈ। ਠੀਕ ਹੈ। ਲੈ ਵੀ ਵੀਡੀਓ ਦੇਖ ਕੇ ਆਉਂਗੇ ਨਾ, ਮਾਨਤਾਨ ਹੋਊਗਾ। ਤੇ ਅੱਗੇ ਹੈਗਾ Swaraj ਅੱਠ ਸੌ ਪਚਵੰਜਾ ਥ੍ਰੀ ਸਪੀਡ ਦੇ ਅੱਗੇ ਚੁੱਲ੍ਹੇ ਵਾਲਾ, ਤੇ ਚੈੱਕ ਕਰੋ ਕੰਡੀਸ਼ਨ ਬਾਈ ਜੀ। ਤੇ ਲਿਫਾਫੇ ਲਫੂਫੇ ਨਾਲ ਦੀ ਨੇ ਬਾਈ ਜਿਵੇਂ ਏਜੰਸੀ ਤੋਂ ਬਣੇ?
ਸਾਰਾ ਕੁਝ ਨਾਲ ਦਾ ਹੀ। ਇਹ ਥ੍ਰੀ ਸਪੀਡ ਆ ਗਿਆ ਜੀ, ਸਾਈਡ ਕਲੱਚ ਆ ਗਿਆ ਜੀ।
ਠੀਕ ਆ ਜੀ। ਸਾਈਡ ਕਲੱਚ ਵਾਲਾ ਆ ਗਿਆ, ਕਲੱਚ ਵਾਲਾ ਵੀ ਕਹਿੰਦੇ ਨੇ ਨਾ ਬਾਈ।
ਹਾਂਜੀ ਹਾਂ, ਇਹ ਚੱਲਿਆ ਹੋਇਆ ਜੀ ਲਗਭਗ ਇੱਕ ਸੌ ਪੈਂਤੀ ਘੰਟੇ ਚੱਲਿਆ ਹੋਇਆ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂ, ਇੱਕ ਸਰਵਿਸ ਹੋਈ ਵੀ ਹੈ ਜੀ ਇਹਦੀ।
ਤੇ ਲੈ ਵੀ ਜੀ, ਇੱਕ ਸਰਵਿਸ ਹੋਈ ਆ ਇੱਥੋਂ ਨਾ, ਜਿਵੇਂ ਕਹਿ ਲਈਏ ਬਾਬਾ ਟਰੈਕਟਰਸ ਤੋਂ ਤੁਸੀਂ ਘੈਂਟ ਘੈਂਟ ਕੰਡੀਸ਼ਨਾਂ ਦੇ। ਇੱਕ ਆਪਣੇ ਕੋਲ ਪਹਿਲਾਂ ਸੀ ਨਾ ਬਾਈ ਸੱਠ ਗਈ ਨਾ ਬਾਈ ਜੀ।
ਸੱਠ ਘੰਟੇ ਹਾਂ, ਜ਼ੀਰੋ ਮੀਟਰ ਵੀ ਦਿੱਤਾ ਆਪਾਂ ਇੱਕ।
ਠੀਕ ਆ ਬਾਈ ਜੀ, ਜ਼ੀਰੋ ਮੀਟਰ ਵੀ ਦਿੱਤਾ ਬਾਈ ਨੇ। ਤੇ ਦੇਖ ਸਕਦੇ ਹੋ ਬਾਕੀ ਕੰਡੀਸ਼ਨ ਜੂ ਕੱਟ ਪੈਰ ਲੱਗੇ।
ਨਾਲ ਦੇ ਟਾਇਰ ਇਹਦੇ ਜੀ ਪਚਾਨਵੇਂ ਪੈਸੇ ਨੇਗੇ ਤੇ ਦੋ ਹਜ਼ਾਰ ਤੇਈ ਮਾਡਲ ਆ ਗਿਆ ਜੀ ਇਹ।
ਠੀਕ ਆ ਜੀ। ਠੀਕ ਆ ਜੀ। ਲੈ ਵੀ ਜੀ, ਲਾਸਟ ਵਾਲੀ ਕਹਿੰਦੀ ਹੈ ਨਾ ਇਹ ਇਹ ਜਿਹੜੇ ਉਹ ਟਰੈਕਟਰ ਜਿਹੜੇ ਲਾਸਟ 'ਚ ਬਣੇ ਹੋਏ ਨੇ ਨਾ ਬਾਈ ਜੀ, ਅੱਠ ਸੌ ਪਚਵੰਜਾ ਦੇ।
ਬਸ ਆ ਜਿਹੜੇ ਲਾਸਟ 'ਚ ਬਣੇ ਹੋਏ ਜੀ। ਹਾਂ, ਲਾਸਟ 'ਚ ਬਣੇ ਹੋਏ ਜੀ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਆਹ ਦੇਖੋ ਜੀ, ਇਹਦੇ ਦੋ ਹਜ਼ਾਰ ਤੇਈ ਦੀ ਪਲੇਟ ਹੈ ਜੀ।
ਠੀਕ ਆ ਜੀ। ਲੈ ਵੀ ਦੋ ਹਜ਼ਾਰ ਤੇਈ ਦੀ ਪਲੇਟ ਆ, ਦੂਜੇ ਮਹੀਨੇ ਦੀ।
ਹਾਂਜੀ ਹਾਂ, ਇਹਦਾ ਜੀ ਮੁੱਲ ਹੈਗਾ ਅੱਠ ਲੱਖ ਰੁਪਈਆ ਜੀ।
ਤੇ ਡਿਮਾਂਡ ਬਾਈ ਜੀ ਇਹਦੀ? ਠੀਕ ਆ ਜੀ। ਲਓ ਵੀ ਅੱਠ ਲੱਖ ਰੁਪਇਆ। ਬਈ ਕਈ ਵੀਰ ਕਹਿ ਦਿੰਦੇ ਨੇ ਨਾ ਵੀ ਇਹ ਮਹਿੰਗਾ ਹੈਗਾ।
ਹੂੰ
ਠੀਕ ਆ, ਇਹ ਤੁਹਾਨੂੰ ਵੀ ਮਹਿੰਗੇ ਮਿਲਦਾ ਗਾ?
ਸਾਨੂੰ ਮਹਿੰਗਾ ਮਿਲਦਾ ਜੀ।
ਠੀਕ ਆ, ਕਈ ਵੀਰ ਕਹਿੰਦੇ ਨੇ ਵੀ ਇੰਨੇ ਚ ਮਿਲ, ਇਹ ਮਿਲਦੇ ਨਹੀਂ।
ਮਹਿੰਗਾ ਇਹ ਮਿਲਦੇ ਹੀ ਨਹੀਂ ਜੀ, ਮਹਿੰਗਾ ਤਾਂ ਛੱਡੋ, ਇਹ ਮਿਲਦੇ ਹੀ ਨਹੀਂ।
ਠੀਕ ਆ, ਡਿਮਾਂਡ ਵੱਧ ਆ ਗਈ ਫਿਰ।
ਡਿਮਾਂਡ ਵੱਧ ਆਈ ਹੁਣ ਵਿੱਚ ਲੋਕ ਨਵੀਂ ਸ਼ੋਅ ਨੂੰ ਦੇਖੋ, ਵੇਖੋ ਵੀ ਰਿਹਾ ਟਰੈਕਟਰ, ਇਹ ਨਹੀਂ ਗੱਲ, ਪਰ ਕਈ ਲੋਕ ਇਹਦੇ ਫੈਨ ਨੇਗੇ, ਇਹੀ ਸ਼ੋਅ ਦੇ ਵਿੱਚ ਲੈ ਕੇ ਜ਼ਿਆਦਾ ਪਸੰਦ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਆ। ਜਿਹੜਾ ਜਿਹਨੂੰ ਇਹਦਾ ਕਰੇਜ ਆ ਉਹ ਇਹੀ ਲਊਗਾ।
ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਅਗਲਾ Swaraj ਅੱਠ ਸੌ ਪਚਵੰਜਾ, ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਇਹਦੀ ਵੀ। ਤੇ ਇਹ ਵੀ ਤਿੰਨ ਸਪੀਡ ਚ ਆ ਗਿਆ ਬਾਈ ਜੀ।
ਆਹ ਦੇਖੋ, ਇਹ ਦੋ ਹਜ਼ਾਰ ਬਾਈ ਮਾਡਲ ਆ ਗਿਆ ਜੀ।
ਇਹ ਦੋ ਲੱਗਿਆ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ ਬਾਈ ਜੀ, ਪਹਿਲੇ ਮਹੀਨੇ ਦਾ ਨਾ। ਚਲੋ ਬਈ, ਮੈਟਿੰਗ ਮੂਟਿੰਗ ਵਗੈਰਾ ਤੁਸੀਂ ਇਹਦੀ ਵੀ ਦੇਖ ਸਕਦੇ ਹੋ।
ਇਹ ਵੀ ਤਿੰਨ ਸਪੀਡ ਹੈ ਜੀ, ਤਿੰਨ ਸਪੀਡ ਹੈਗਾ ਜੀ, ਇਹ ਟੌਪ ਮਾਡਲ ਹੈਗਾ, ਸੋਲਾਂ ਦੇ ਟਾਇਰਾਂ 'ਚ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋਲਾਂ ਦੇ ਟਾਇਰਾਂ ਚ ਆ ਗਿਆ, ਨਾਲ ਦੇ ਟਾਇਰ।
ਹਾਂਜੀ ਇਹ, ਹਾਂਜੀ ਹਾਂ, ਪੰਜਾਬ ਨੰਬਰ ਬਠਿੰਡਾ।
ਠੀਕ ਹੈ ਲੋ ਵੀ, ਬਠਿੰਡੇ ਦਾ ਨੰਬਰ ਹੈਗਾ। ਇਹ ਵੀ ਕੰਡੀਸ਼ਨ ਦਾ ਫੁੱਲ ਸੋਹਣਾ ਗਾ। ਲਫਾਫੇ ਇਹਦੇ ਵੀ ਬਾਈ ਜੀ ਨਾਲ ਦੀ ਨੇਗੇ।
ਹਾਂਜੀ ਹਾਂ, ਸਾਰਾ ਟਰੈਕਟਰ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਲੈ ਵੀ, ਇਹਨੂੰ ਤਾਂ ਕਹਿ ਦਈਏ ਨਾ ਹਾਰ ਹੂਰ ਪਾ ਕੇ ਲੈ ਜਾਏ ਅਗਲਾ, ਕੋਈ ਜੱਜ ਨਹੀਂ ਕਰ ਸਕਦਾ। ਚਿੱਟਾ ਚੁੱਟਾ ਇਹਦੇ ਵੀ ਦਿਖਾ ਦੇ ਲੈ ਬਾਈ ਜੀ, ਚਿੱਟਾ ਚੁੱਟਾ ਤੁਹਾਨੂੰ ਇਹਦੇ ਵੀ ਦਿਖਾ ਦੇਣਗੇ। ਆਹ ਦੇਖ ਲਓ ਬਾਈ ਜੀ, ਨਾਲ ਦੀ ਪਈਆਂ ਨੇਗੀਆਂ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਹੈਗਾ ਜੀ ਸੱਤ ਲੱਖ ਤੇ ਬਹੱਤਰ ਹਜ਼ਾਰ ਮੁੱਲ।
ਠੀਕ ਆ ਬਾਈ ਜੀ, ਘੰਟੇ ਚੱਲਿਆ ਬਾਈ ਜੀ?
ਇਹ ਚੱਲਿਆ ਬਾਈ ਚਾਰ ਸੌ ਕੁਛ ਘੰਟੇ ਚੱਲਿਆ ਬਾਈ।
ਲੈ ਬਾਈ, ਹੁਣ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ, ਹਾਰ ਪਾ ਕੇ ਲੈ ਜਾਓ। ਠੀਕ ਆ ਬਾਈ ਜੀ। ਤੇ ਜੇ ਬਾਈ ਇਹ ਕਿਰਾਏ ਤੇ ਲੈਣਾ ਹੋਵੇ?
ਬਾਈ ਜੀ ਟਰੈਕਟਰ ਸਾਥੋਂ ਕੋਈ ਵੀ ਬੰਦਾ ਕਿਰਾਏ ਤੇ ਲੈ ਸਕਦਾ ਹੈਗਾ, ਠੀਕ ਹੈ ਨਾ ਗੱਲ?
ਠੀਕ ਹੈ ਜੀ।
ਉਹਨੂੰ ਪ੍ਰੋਸੀਜਰ ਇਹ ਹੈ ਜੀ, ਦਸ ਦਿਨ ਪਹਿਲਾਂ ਬੁੱਕ ਕਰਾਂ ਕਰਾਂਗੇ, ਉਦੋਂ ਬਾਹਲਾ ਚਿਰ ਪਹਿਲਾਂ ਨਹੀਂ ਬੁੱਕ ਕਰਦੇ, ਐ ਨਹੀਂ ਹੈਗਾ ਵੀ ਕੋਈ ਮਹੀਨੇ ਨੂੰ ਕਹੂਗਾ।
ਪ੍ਰੋਸੀਜਰ ਪ੍ਰੋਸੀਜਰ ਉਹਦਾ ਜੀ। ਠੀਕ ਹੈ ਜੀ। ਤੇ ਕਿੰਨੇ ਦਿਨ ਨਾਲ ਹੀ ਘੱਟੋ ਘੱਟ?
ਘੱਟ ਤੋਂ ਘੱਟ ਹੋਰ ਕੋਈ ਕਿੰਨੇ ਚ ਦੇ ਜੀ, ਆਪਾਂ ਆਪਦੀ ਗੱਲ ਕਰਦੇ ਹਾਂ, ਆਪਾਂ ਦਸ ਦਿਨਾਂ ਤੋਂ ਘੱਟ ਟਰੈਕਟਰ ਨਹੀਂ ਦਿੰਦੇ।
ਠੀਕ ਹੈ ਜੀ। ਜੇ ਮੇਰੀ ਵੀਡੀਓ ਦੇਖ ਕੇ ਆ ਗਿਆ?
ਵੀਡੀਓ ਦੇਖ ਕੇ ਆ ਗਏ ਜੀ, ਉਹ ਚ ਆਪਾਂ ਰੇਟ ਦਾ ਮਾਨ ਤਾਨ ਕਰ ਦਿਆਂਗੇ, ਕੱਲਾ ਰੇਟ ਦਾ ਕਰ ਦਿਆਂਗੇ, ਪਰ ਦੇਵਾਂਗੇ ਆਪਾਂ ਦਸ ਦਿਨਾਂ ਦੀ।
ਹਾਂਜੀ, ਰੇਟ ਤੇ
ਜੇ ਕੋਈ ਆਪਣਾ ਲੋਕਲ ਬੰਦਾ ਲੈ ਜਾਂਦਾ ਇੱਥੋਂ ਦਾ ਕੋਈ ਦਸ ਕਿਲੋਮੀਟਰ 'ਚ, ਉਹ ਆਪਾਂ ਉਹਦੇ ਚੋਂ ਚੱਲ ਆਏ ਵੀ ਹਫ਼ਤੇ ਦੇ ਵੀ ਦੇ ਦਿਆਂਗੇ।
ਦੱਸ ਦੇਵਾਂਗੇ। ਠੀਕ ਹੈ, ਹਫ਼ਤੇ ਵੀ ਦੇ ਦੋਗੇ।
ਹਾਂ, ਜੇ ਕਿਸੇ ਨੇ ਬਾਹਰ ਲੈ ਕੇ ਜਾਣਾ, ਉਹ ਦਸ ਦਿਨਾਂ ਤੋਂ ਘੱਟ ਆਪਾਂ ਟਰੈਕਟਰ ਦਿੰਦੇ ਨਹੀਂ ਹੈਗੇ ਜੀ।
ਠੀਕ ਹੈ, ਕਈ ਵਾਰ ਜਾਣ ਤੇ ਦੋ ਦਿਨ ਲੱਗ ਜਾਣ।
ਜੇ ਬੰਦੇ ਨੇ ਪੰਜ ਦਿਨ ਹੀ, ਹਾਂ, ਅਗਲਾ ਦਸ ਦਿਨਾਂ ਦਾ ਲੈ ਕੇ ਜਾਊਗਾ, ਗੱਲ ਕਰਕੇ ਚੌਥੇ ਦਿਨ ਛੱਡ ਜੂ, ਅਸੀਂ ਕਿਰਾਇਆ ਦਸ ਦਿਨਾਂ ਦੀ ਲਵਾਂਗੇ।
ਠੀਕ ਹੈ ਬਾਈ,
ਹਾਂ, ਜੇ ਗਿਆਰਾਂ ਦਿਨ ਲੱਗਣਗੇ ਤਾਂ ਗਿਆਰਾਂ ਦਾ, ਦਸ ਲੱਗ ਪੰਜ ਲੱਗਣ ਚਾਹੇ ਦਸ ਲੱਗਣ, ਉਹ ਤਾਂ ਦਸ ਦਾ ਹੀ ਹੈ।
ਦੱਸ ਦੇ ਪੂਰੀ ਲਵਾਂਗੇ।
ਹਾਂਜੀ ਹਾਂ, ਦਸ ਤੋਂ ਘੱਟ ਆਪਾਂ ਦਿੰਦੇ ਨਹੀਂ ਜੀ ਕਿਰਾਏ ਤੇ ਬਸ।
ਠੀਕ, ਤੇ ਗੱਲਬਾਤ ਕਰੀਏ ਆਪਾਂ।
ਟਰੈਕਟਰ ਆਪਣੇ ਕੋਲੇ ਦੇਖੋ ਜੀ, ਟੂ ਸਪੀਡ ਵੀ ਹੈ ਟਰੈਕਟਰ, ਥ੍ਰੀ ਸਪੀਡ ਵੀ ਹੈਗਾ, ਫੋਰ ਬਾਈ ਫੋਰ ਵੀ ਨੇ।
ਠੀਕ ਹੈ ਜੀ, ਫੋਰ ਵੀ ਬਾਈ ਫੋਰ ਵੀ।
ਹਾਂਜੀ ਹਾਂ, ਜਿਹੇ ਜਿਹਾ ਮੌਕੇ ਤੇ ਹੋਊਗਾ ਆਪਾਂ ਉਹੋ ਜਿਹਾ ਰੇਟ ਮੌਕੇ ਤੇ ਕਰਾਂਗੇ, ਠੀਕ ਹੈ ਨਾ ਜੀ ਗੱਲ?
ਠੀਕ ਹੈ ਜੀ।
ਤੇ ਹਾਂ ਹਾਂ, ਉਹੋ ਜਿਹੀ ਐਡਜਸਟਮੈਂਟ ਹੋ ਜੂਗੀ।
ਜੇ ਘੱਟ ਦੇ ਨਾਲ ਲਓਗੇ ਤਾਂ ਘੱਟ, ਜੇ ਵੱਧ ਦੇ ਨਾਲ ਲਈ ਉਹ ਹਜ਼ਾਰ ਐਡਜਸਟ ਹੋ ਜਾਊਗਾ। ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ, ਇਹ ਟਰੈਕਟਰ ਲੱਭਿਆ ਨਹੀਂ ਲੱਭਦਾ ਹੈਗਾ, ਸਪੈਸ਼ਲ ਐਡੀਸ਼ਨ ਵਾਲਾ ਨਾ ਬਾਈ ਜੀ।
ਹਾਂਜੀ ਹਾਂ, ਇਹ ਸਪੈਸ਼ਲ ਐਡੀਸ਼ਨ ਹੈ ਜੀ, ਇਹ ਆਪਣੇ ਇੱਥੇ ਨੇੜੇ ਦੀ ਟਰੈਕਟਰ ਹੈਗਾ ਲੋਕਲੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੀ ਵੀ ਉੱਨੀ ਨੰਬਰ ਹੈ ਜੀ, ਬਰਨਾਲੇ ਦਾ ਜੀ।
ਠੀਕ ਹੈ ਲੈ ਬਾਈ। ਠੀਕ ਹੈ ਜੀ, ਠੀਕ ਹੈ ਜੀ। ਬਰਨਾਲੇ ਦਾ।
ਹਾਂ, ਫਸਟ ਪਾਰਟੀ ਦਾ।
ਲੈ ਵੀ, ਬਰਨਾਲੇ ਦਾ ਲੋਕਲ ਨੰਬਰ ਹੈ। ਜਿਹੜਾ ਐਂਪ ਉਂਪ ਲੱਗਿਆ ਬਾਈ ਜੀ, ਲਾਉਂਦੇ ਤਾਂ ਨਹੀਂ?
ਨਾ ਨਾ, ਕੁਝ ਨਹੀਂ ਲਾਉਣਾ ਜੀ ਆਪਾਂ। ਇਹ ਲੱਗਿਆ ਬਈ ਇਹਦੇ ਵੀਹ ਪੱਚੀ ਜਗਾੜ ਜਗਾੜ ਤੇ ਉਹ ਆਪਾਂ ਨਾਲ ਹੀ ਦੇਵਾਂਗੇ।
ਠੀਕ ਹੈ ਜੀ।
ਆ ਦੋ ਹਜ਼ਾਰ ਇੱਕੀ ਦੀ ਪਲੇਟ,
ਇੱਕੀ ਦੀ ਪਲੇਟ ਹੈਗੀ। ਬਾਕੀ ਵੀ ਤੂੰ ਲਿੰਕਾਂ ਲੁੰਕਾਂ ਤੇ ਨਿਗਾਹ ਮਰਵਾ ਦੇ। ਲੈ ਵੀ ਚੈੱਕ ਕਰ।
ਬਿਲਕੁਲ ਨਵਾਂ ਹੀ ਆ ਸਾਰਾ, ਇੱਥੋਂ ਓਰੀਜਨਲ ਹੈਗਾ ਜੀ।
ਠੀਕ ਹੈ ਜੀ, ਸਾਰਾ ਓਰੀਜਨਲ ਹੀ ਹੈਗਾ।
ਹਾਂ ਹਾਂ ਜੀ ਹਾਂ, ਇੱਥੋਂ ਓਰੀਜਨਲ ਹੀ ਹੈ ਸਾਰਾ, ਆਹ ਓਰੀਜਨਲ ਹੀ ਹੈਗਾ।
ਠੀਕ ਹੈ, ਜਿੰਨਾ ਰਿਹਾ ਹੋਇਆ ਹੈਗਾ ਓਰੀਜਨਲ ਹੀ ਰੰਗ ਰਿਹਾ,
ਹਾਂ, ਮਗਰਾੜ ਮਗਰੂਡਾਂ ਦੀ ਚਮਕ ਦੇਖੋ ਪੂਰੀ ਫੁੱਲ ਹੈ ਜੀ।
ਮੱਖੀ ਜਿੰਨਾ ਦਾਗ ਵੀ ਨਹੀਂ ਕਹਿਣਾ ਹੈ ਨਾ ਬਾਈ ਜੀ।
ਹਾਂਜੀ ਹਾਂ, ਨਾਲ ਦੇ ਟਾਇਰ ਨੇ ਇਹਦੇ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਪੈਣਗੇ ਬਈ ਟਾਇਰ?
ਇਹ ਆਪਾਂ ਪਚਾਸੀ ਪੈਸੇ ਟਾਇਰ।
ਘੰਟੇ ਚੱਲੇ ਬਾਈ ਜੀ?
ਚਲੋ ਵੀ ਤੁਹਾਨੂੰ ਚੈੱਕ ਕਰਕੇ ਦੱਸ ਦੇਣਗੇ, ਤਕਰੀਬਨ ਚੱਲਿਆ ਹੋਊਗਾ।
ਇਹ ਚੱਲਿਆ ਜੀ, ਚੱਲਿਆ ਬਈ।
ਠੀਕ ਹੈ, ਲੈ ਵੀ ਘੰਟਾ ਓਰੀਜਨਲ ਚੱਲਿਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਜੀ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਜੀ, ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ, ਐਡਜਸਟ ਹੋ ਜਾਊਗਾ ਟਰੈਕਟਰ ਨਾਲ ਜੇ ਕਿਸੇ ਨੇ ਲੈਣਾ ਹੋਵੇ ਲੈਣਾ।
ਸਾਰਾ।
ਓਕੇ ਰਿਪੋਰਟ ਆ, ਇਹ ਵੀ ਚੈੱਕ ਕਰ ਲਓ ਕੰਡੀਸ਼ਨ, ਪੂਰਾ ਕੋਕਾ ਪੀਸ ਹੈਗੀ ਹੈ ਨਾ ਬਾਈ ਜੀ। ਲੱਭੇ ਨਹੀਂ ਲੱਭਦਾ, ਇਹਦਾ ਸਪੈਸ਼ਲ ਐਡੀਸ਼ਨ ਵਾਲਾ ਨਾ ਬਾਈ ਜੀ।
ਹਾਂਜੀ, ਇਹ ਪਚਵੰਜਾ ਹਾਰਸ ਪਾਵਰ ਜੀ।
ਇਹ ਪਚਵੰਜਾ, ਇਹ
ਕੋਲ ਟੌਪ ਮਾਡਲ ਹੈ ਜੀ, ਇਹਦੇ ਜੈਕ ਵਾਲੀ ਲਿਫਟ ਆ ਗਈ, ਡਿਸਟ੍ਰੀਬਿਊਟਰ ਆ ਗਿਆ, ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਜੀ, ਪਚਵੰਜਾ ਹਾਰਸ ਪਾਵਰ।
ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਜਿਹੜਾ ਕੁਛ ਸਮਾਨ ਹੈਗਾ ਨਾਲ ਮਿਲੂਗਾ ਜੀ?
ਸਭ ਕੁਝ ਨਾਲ ਦੇਵਾਂਗੇ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਅੱਗੇ ਦਿਖਾਉਣੇ ਤੁਹਾਨੂੰ ਫੋਰ ਬਾਈ ਫੋਰ ਚ ਪੰਜ।
ਟਰੈਕਟਰ ਇਕਵੰਜਾ ਜ਼ੀਰੋ ਪੰਜ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਛੇ ਲੱਖ ਪੈਂਤੀ ਹਜ਼ਾਰ ਇਹਦਾ ਡਿਮਾਂਡ ਹੈ ਜੀ, ਫੋਰ ਬਾਈ ਫੋਰ।
ਹਾਂਜੀ, ਠੀਕ ਆ ਜੀ, ਬਾਈ ਫੋਰ ਚ ਆ ਗਿਆ, ਨਾਲ ਦੇ ਟਾਇਰ।
ਹਾਂਜੀ ਹਾਂ, ਹਾਂਜੀ ਹਾਂ, ਇਹ ਡਬਲ ਪੀਟੀਓ ਚ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਡਬਲ ਪੀਟੀਓ ਚ ਆ ਗਿਆ। ਤੇ ਆਹ ਚੀਜ਼ਾਂ ਤੇ ਨਿਗਾਹ ਮਰਵਾ ਦੇ ਬਾਈ ਜੀ, ਸੋਹਣੀਆਂ ਪਈਆਂ ਨੇਗੀਆਂ, ਕਨੋਪੀ ਛਾਤਰੀ ਲੱਗੀ ਹੋਈ ਹੈਗੀ। ਤੇ ਟਾਇਰ ਬਾਈ ਜੀ ਕਿੰਨੇ ਦੇ ਨੇ ਇਹਦੇ? ਚੌਦਾਂ ਦੇ।
ਨਹੀਂ, ਇਹ ਕੰਪਨੀ ਦੇ ਵਿੱਚੋਂ ਜਿਹੜੇ ਟਾਇਰ ਨੇ ਇਹਦੇ ਨਾਲ ਦੇ ਹੀ ਨੇ, ਇਹਦੇ ਤੇਰਾਂ ਦੇ ਟਾਇਰ ਹੀ ਆਉਂਦੇ ਆ ਕੰਪਨੀ।
ਹਾਂਜੀ, ਠੀਕ ਹੈ, ਤੇਰਾਂ ਦੇ ਟਾਇਰ ਹੈਗਾ।
ਹਾਂਜੀ, ਟਾਇਰ ਹੀ ਆਉਂਦੇ ਨੇ।
ਠੀਕ ਟਾਇਰਾਂ ਜਗ੍ਹਾ, ਬਾਕੀ ਕੰਡੀ ਸਾਰਾ ਰੀਜਨ ਦਾ ਸਾਰਾ।
ਹਾਂਜੀ ਹਾਂ, ਕੋਈ ਮਾੜਾ ਮੋਟਾ ਜਿਵੇਂ ਆ ਪੇਂਟ ਬੰਪਰ ਬੰਪਰ ਕਰ ਦਿੰਦੇ ਆ, ਕੋਈ ਮਾੜੀ ਮੋਟੀ ਟੱਚਿੰਗ ਫਚਿੰਗ ਦੇਖੋ ਹੁੰਦੀ ਆ ਟਰੈਕਟਰ ਦੇ, ਤੇ ਬੰਪਰ ਬੰਪਰ ਕਰਾਤਾ ਕੋਈ ਮਾੜੀ ਮੋਟੀ, ਜਿਵੇਂ ਸੋ ਇੰਜਨ ਉਂਜਣ ਮਗਰਾੜ ਮਗਰੂੜ ਵਾਲੀ ਹੈ।
ਠੀਕ ਹੈ ਜੀ, ਬੰਪਰ ਪੇਂਟ ਹੋ ਗਿਆ। ਹਾਂਜੀ, ਸਾਰੇ ਰੀਜਨ ਵਾਲੀ ਹੈ। ਤੇ ਇਹਦੀ ਡਿਮਾਂਡ ਜੀ?
ਛੇ ਲੱਖ ਪੈਂਤੀ ਹਜ਼ਾਰ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਕੁਬੋਟਾ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਬੈਕ ਟਾਇਰ ਕਹਿ ਲਈਏ, ਕਹਾੜੇ ਵਰਗੇ ਕਹਿ ਲਈਏ ਤੇ ਜਹਾਜ਼।
ਤਾਂ ਜੀ ਉਹ ਸ਼ੌਂਕ ਨੂੰ ਪਵਾਏ ਵੇ ਜੀ ਉਹਨਾਂ, ਟਾਇਰ ਨਵੀਂ ਪਾਏ ਵੇ ਆ, ਨਵੀਂ ਪਾਏ ਨਵੇਂ ਪੈਸੇ ਟਾਇਰ ਦੇ ਆ।
ਠੀਕ ਹੈ ਜੀ,
ਮੂਹਰਲੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਇਹ ਨਾਲ ਦੇ ਆ ਜੀ। ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈਗਾ, ਇਹਦੀ ਵੀਹ ਦੀ ਕਾਪੀ ਹੈ ਜੀ,
ਠੀਕ ਹੈ ਜੀ, ਵੀਹ ਦੀ ਕਾਪੀ ਹੈ, ਉੱਨੀ ਪਲੱਸ ਵੀਹ।
ਉੱਨੀ ਪਲੱਸ ਵੀਹ ਹੈ ਜੀ ਇਹ।
ਠੀਕ ਹੈ ਜੀ,
ਫਸਟ ਪਾਰਟੀ ਨਵਾਂ, ਨਗਦ ਕੈਸ਼ ਹੈ, ਪੰਜਾਬ ਨੰਬਰ ਹੈ ਜੀ, ਤੇ ਬਿਲਕੁਲ ਨਵਾਂ ਤੇ ਬਿਲਕੁਲ ਹਾਂ ਟਾਇਰ ਬਿਲਕੁਲ ਸ਼ੌਂਕ ਨੂੰ ਉਹਨਾਂ ਨੇ ਹੁਣੀ ਪਵਾਏ ਸੀ,
ਠੀਕ ਹੈ, ਠੀਕ ਹੈ ਜੀ। ਲੈ ਵੀ ਪੂਰਾ। ਠੀਕ ਹੈ ਜੀ,
ਬਾਈ ਫੋਰ ਲੈ ਗਏ ਸੀ, ਆਪਾਂ ਇਹ ਵਿੱਚ ਰੱਖ ਲਈ ਟਰੈਕਟਰ।
ਠੀਕ ਹੈ ਜੀ। ਸਾਈਡ ਗੇਅਰ,
ਹਾਂਜੀ ਹਾਂ,
ਠੀਕ, ਖੁੱਲੇ ਪਹੁੰਚ ਆ ਗਿਆ, ਪਹੁੰਚ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਜੀ ਪੰਜ ਲੱਖ ਪੈਂਤੀ ਹਜ਼ਾਰ ਰੁਪਏ।
ਠੀਕ ਹੈ ਜੀ, ਲੈ ਵੀ ਠੀਕ ਹੈ, ਪੈਂਤੀ ਹਜ਼ਾਰ ਰੁਪਇਆ, ਸਰਕਾਰੀ ਨੰਬਰ ਪਲੇਟਾਂ ਵੀ ਸੈਂਤੀ ਨੰਬਰ ਚ ਹੈ ਨਾ ਬਾਈ ਜੀ?
ਹਾਂਜੀ ਹਾਂ,
ਠੀਕ ਆ ਬਾਈ ਜੀ। ਤੇ ਅੱਗੇ ਸੋਨਾਲੀਕਾ।
ਇਹ ਆ ਗਿਆ ਜੀ ਸੋਨਾਲੀਕਾ ਸੱਠ, ਸਦਾ ਬਹਾਰ ਚੀਜ਼ ਆ ਗਈ ਇਹ।
ਠੀਕ ਹੈ ਜੀ,
ਇਹ ਟੂ ਸਪੀਡ ਦੇ ਵਿੱਚ ਹੈ ਜੀ, ਟਰੈਕਟਰ ਰੀਜਨਲ ਹੀ ਹੈਗਾ, ਮਾੜੀ ਮੋਟੀ ਟੱਚਿੰਗ ਫਚਿੰਗ ਤੁਹਾਨੂੰ ਦੱਸਿਆ ਜੀ ਹੋਈ ਹੁੰਦੀ ਹੈ ਜਿਵੇਂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਹਾਜ਼ੀ ਟਾਇਰਾਂ 'ਚ।
ਹਾਂ ਜੀ, ਮੂਹਰਲੇ ਵੱਡੇ ਪਏ ਵੇ ਆ ਜੀ, ਤੇ ਮਗਰਲੇ ਟਾਇਰ B K T company ਦੇ ਅੱਸੀ ਪੈਸੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਇਹਦੀ ਇਹ ਫੁੱਲ ਟੌਪ ਹੈ ਜੀ ਜਮਾ ਬਸ, ਦੋ ਹਜ਼ਾਰ ਤੇਰਾਂ ਦਾ ਫੁੱਲ ਟੌਪ ਹੈ ਜੀ।
ਠੀਕ ਹੈ। ਸੋਲਾਂ ਦੇ ਟਾਇਰਾਂ 'ਚ ਪੇਂਟ ਬੂਟ ਦਿਖਾ ਦੇ ਜਸਪ੍ਰੀਤ। ਠੀਕ ਆ, ਠੀਕ ਆ ਬਾਈ ਜੀ। ਲਓ ਬਾਕੀ ਦੇਖ ਸਕਦੇ ਹੋ ਦਾ ਬਾਈ ਘੱਟੋ ਘੱਟ ਵੀਹ ਇੱਕੀ ਮਾਡਲ ਵਰਗੇ ਨਾ ਬਾਈ ਇਹਦੇ।
ਹਾਂਜੀ ਹਾਂ,
ਠੀਕ ਹੈ ਜੀ। ਤੇ ਡਿਮਾਂਡ?
ਡਿਮਾਂਡ ਹੈਗੀ ਚਾਰ ਲੱਖ ਅਠੱਤੀ ਹਜ਼ਾਰ ਜੀ।
ਠੀਕ ਆ ਬਾਈ, ਐਡਜਸਟ ਹੋ ਜੀ ਜੇ ਕਿਸੇ ਨੇ ਟਰੈਕਟਰ ਕਟਾਉਣਾ, ਸਿੱਧਾ ਕਟਾਉਣਾ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ ਜੀ ਆਪਣੇ ਕੋਲੇ?
ਹਾਂਜੀ ਹਾਂ, ਲੋਨ ਵੀ ਹੋਊਗਾ ਜੀ, ਜਿਹੜੇ ਮਰਜ਼ੀ ਟਰੈਕਟਰ ਤੇ ਲੋਨ ਕਰਵਾਉਣਾ ਬੰਦੇ ਨੇ ਕਰਵਾ ਸਕਦਾ ਜੀ।
ਠੀਕ ਠੀਕ।
ਇਹ ਆ ਗਿਆ ਜੀ ਦੋ ਹਜ਼ਾਰ ਉੱਨੀ ਮਾਡਲ ਜੀ।
ਠੀਕ ਆ ਲੈ ਬਾਈ ਜੀ।
ਇਹ ਟਰੈਕਟਰ ਵੀਰ ਜੀ ਇੱਥੇ ਆਪਣੇ ਦੋ ਹਜ਼ਾਰ ਉੱਨੀ ਮਾਡਲ ਹੈ ਜੀ ਤੇ
ਲੈ ਬਾਈ ਜੀ, ਉੱਨੀ ਉੱਨੀ ਦੋਨੇ ਇਕੱਠੇ ਹੋ ਗਏ।
ਨਾਲ ਦੇ ਟਾਇਰ ਨੇ ਜੀ, ਇਹ ਟਰੈਕਟਰ ਹੈਗਾ।
ਠੀਕ ਹੈ ਜੀ। ਬੈਕ ਟਾਇਰ ਤਾਂ ਵੱਧ ਪਿਆ, ਬੈਕ ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ?
ਹਾਂਜੀ ਹਾਂ,
ਠੀਕ ਹੈ ਜੀ, ਲੈ ਵੀ।
ਨਾਲ ਨਾਲ ਦੀ ਹੁੱਕ ਹੱਕ ਡੰਡਾ ਫੱਟੀ।
ਠੀਕ ਹੈ ਜੀ, ਲੱਗੇ ਜਿਹੜਾ ਜੀ।
ਹਾਂਜੀ ਹਾਂ, barnala ਨੰਬਰ ਹੈ, ਪੀ ਬੀ ਉੱਨੀ ਤੇ ਉੱਨੀ ਮਾਡਲ ਹੈ ਜੀ, ਚਾਰ ਬਾਈ ਚਾਰ ਚਾਰੇ।
ਚਾਰ ਬਾਈ ਚਾਰ ਦੋ ਸੌ ਇਕਤਾਲੀ। ਤੇ ਅੱਗੇ ਦਿਖਾਉਣੇ ਆ ਬਾਈ ਜੀ ਤੁਹਾਨੂੰ।
ਸੱਤ ਲੱਖ ਤੇ ਨੱਬੇ ਹਜ਼ਾਰ, ਮਾਡਲ ਦੋ ਹਜ਼ਾਰ।
ਠੀਕ ਹੈ ਤੇ ਬਾਈ ਜੀ, ਕੈਪ ਕੂਪ ਤੁਸੀਂ ਬੇਗਮ ਮੱਲਾ ਕੁਝ ਜੂਸ ਜਾਜ ਵੀ ਨਹੀਂ ਕਰਿਆ ਲੱਗਦਾ ਨਾ ਬਾਈ ਜੀ। ਤੇ ਘੰਟੇ ਦਾ ਨਹੀਂ ਪਤਾ ਬਾਈ ਜੀ ਕਿੰਨੇ ਕੁ ਚੱਲੇ ਹੋਏ ਤਕਰੀਬਨ? ਚਲੋ
ਇਹ ਘੰਟੇ ਚੱਲਿਆ ਹੋਊਗਾ ਜੀ, ਨੌ ਸੌ ਘੰਟਾ ਚੱਲਿਆ ਹੋਊ।
ਠੀਕ ਹੈ ਜੀ। ਲਓ, ਨੌ ਸੌ ਘੰਟਾ ਚੱਲਿਆ ਹੋਇਆ। ਜੇ ਗੱਲਬਾਤ ਕਰੀਏ ਵੀ ਬੈਟਰੀ ਬੂਟਰੀ ਵਧੀਆ?
ਓਕੇ, ਸਾਰਾ ਕੁਝ, ਸਭ ਕੁਝ ਨਾਲ ਦਾ।
ਠੀਕ ਹੈ, ਨਾਲ ਦੀ। ਤੇ ਅੱਗੇ ਅੱਗੇ ਬਾਈ ਜੀ ਪ੍ਰੀਤ ਸੱਠ ਉਣੰਜਾ ਸੈਂਟਰ ਗੇਅਰ ਚ, ਤਿੰਨ ਸਪੀਡ।
ਇਹ ਆ ਗਿਆ ਜੀ ਤਿੰਨ ਸਪੀਡ 'ਚ, ਆਹ ਲੋ ਤੋਂ ਲੋ ਹੋਰ ਹੋ ਜਾਂਦਾ ਜੀ ਇਹ। ਆਹ ਦੂਜਾ ਲੀਵਰ ਆ ਗਿਆ ਜੀ ਸੈਂਟਰ ਗੇਅਰ, ਆਹ ਤਿੰਨ ਸਪੀਡ ਵਾਲਾ ਲੀਵਰ ਆ ਗਿਆ ਜੀ।
ਠੀਕ ਹੈ ਬਾਈ ਜੀ। ਠੀਕ ਕਰਾਇਆ ਹੋਇਆ ਬਾਈ ਜੀ ਇਹ ਕਿ ਪੈ ਨਾਲ ਦੀ?
ਨਹੀਂ ਨਹੀਂ, ਇਹ ਉਹ ਜਿੱਥੇ ਟਰੈਕਟਰ ਬਣਦਾ ਜੀ ਨਾਭੇ ਕੰਪਨੀ ਚੋਂ, ਉੱਥੋਂ ਹੀ ਲੱਗ ਕੇ ਆਉਂਦਾ ਜੀ, ਇਹ ਬਾਹਰੋਂ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਪਣਾ ਬਰ- ਪੰਜਾਬ ਦੀ ਨੰਬਰ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ, ਪੀ ਬੀ ਬਾਈ।
ਹਾਂਜੀ ਹਾਂ, ਨਾਲ ਦੇ ਟਾਇਰ ਨੇ ਜੀ ਇਹਦੇ ਚਾਰੇ।
ਠੀਕ ਹੈ ਜੀ, ਦੋ ਹਜ਼ਾਰ ਨਾਲ ਦੇ ਟਾਇਰ ਨੇਗੇ।
ਹਾਂਜੀ ਹਾਂ,
ਤੇ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਵੀ ਟਰੈਕਟਰ ਤੇ।
ਇਹਦਾ ਮੁੱਲ ਹੀ ਬਹੁਤ ਘੱਟ ਕਰ ਰੱਖਿਆ ਬਈ ਆਪਣਾ, ਸਿਰਫ ਸਾਢੇ ਚਾਰ ਲੱਖ ਰੁਪਈਆ ਰੇਟ ਹੈ ਜੀ ਇਹਦਾ।
ਠੀਕ ਹੈ ਜੀ, ਸਾਢੇ ਚਾਰ ਲੱਖ ਰੁਪਈਆ ਇਹਦਾ ਤਾਂ ਰੇਟ ਸਹੀ ਪੁੱਛੂ।
ਹਾਂਜੀ ਹਾਂ, ਟੌਪ ਮਾਡਲ ਆ ਗਿਆ ਜੀ, ਡਿਸਟ੍ਰੀਬਿਊਟਰ, ਰਿਵਰਸ ਪੀਟੀਓ, ਸਾਰਾ ਕੁਝ ਹੈ ਜੀ ਇਹਦੇ ਸਾਰੇ ਫੰਕਸ਼ਨ।
ਠੀਕ ਹੈ। ਠੀਕ ਹੈ।
ਹਾਂਜੀ
ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ, ਤਿੰਨ ਸਪੀਡ ਚ ਆ ਗਿਆ, ਕੰਪਨੀ ਦਾ ਬਾਈ ਜੀ।
ਹਾਂਜੀ ਹਾਂ,
ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਵਰਲਡ ਟਰੈਕ ਸੱਠ ਆਰ ਐਕਸ।
ਇਹ ਆ ਗਿਆ ਜੀ ਸੋਨਾਲੀਕਾ ਸੱਠ ਵਰ ਟਰੈਕ।
ਠੀਕ ਹੈ ਜੀ। ਠੀਕ ਹੈ ਜੀ, ਨਾਲ ਦੇ ਟਾਇਰਾਂ ਚ ਨਹੀਂ ਨਾ?
ਹਾਂਜੀ ਹਾਂ, ਨਹੀਂ ਇਹ ਦੁਬਾਰੇ ਦੇ ਟਾਇਰ ਆ ਜੀ, ਇਹਦੇ ਟਾਇਰ ਦੁਬਾਰੇ ਦੇ ਨੱਬੇ ਪੈਸੇ ਨੇਗੇ ਜੀ।
ਠੀਕ ਹੈ, ਦੁਬਾਰੇ ਦੇ ਟਾਇਰ। ਠੀਕ ਹੈ ਜੀ।
ਤੇ
ਤੇ ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਖੁੱਲੇ ਪਲੇਟਫਾਰਮ।
ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਇਹ ਚੇਂਜਰ ਆ ਗਿਆ ਜੀ ਇਹਦੇ ਸਾਈਡ ਤੇ, ਆ ਦੇਖੋ।
ਠੀਕ ਹੈ ਜੀ। ਠੀਕ ਹੈ ਜੀ, ਸਾਈਡ ਚੇਂਜਰ ਵਾਲਾ ਕਹਦੇ ਨਾ ਬਾਈ।
ਹਾਂਜੀ ਹਾਂ, ਉਹ ਤਿੰਨ ਸਪੀਡ ਵਾਲਾ ਲੀਵਰ ਆ ਗਿਆ ਜੀ।
ਠੀਕ ਹੈ।
ਇਸ ਗੇਅਰ 'ਚ ਆ ਗਿਆ ਜੀ, ਇਹ ਕਨੋਪੀ ਲੱਗੀ ਆ ਗਈ ਜੀ। ਇਹਦਾ ਮੁੱਲ ਬਹੁਤ ਜਾਇਜ਼ ਹੈ ਜੀ, ਇਹਦਾ ਮੁੱਲ ਸਿਰਫ ਚਾਰ ਲੱਖ ਤੇ ਪਚਾਸੀ ਹਜ਼ਾਰ ਹੈ ਜੀ।
ਸੋਲਾਂ ਦੇ ਟਾਇਰ।
ਦੁਬਾਰੇ ਦੇ ਨੱਬੇ ਪੈਸੇ ਨੇ।
ਠੀਕ ਹੈ, ਲੈ ਵੀ ਵੇਟ ਬੂਟ ਵਗੈਰਾ।
ਆਹ ਵੇਟ ਬੂਟ ਸਭ ਕੁਝ ਨਾਲ ਮਿਲੂਗਾ ਜੀ।
ਠੀਕ ਹੈ ਜੱਗੀ ਬਾਈ, ਲਾਉਂਦੇ ਕਾਹਤੋਂ ਨਹੀਂ ਵੇਟ?
ਆਪਾਂ ਕੀ ਕਰਨੇ ਵੀਰੇ ਲਾ ਕੇ, ਅਗਲੇ ਦੇ ਨਾਲ ਆਏ ਆ, ਨਾਲ ਹੀ ਦੇ ਦਿਆਂਗੇ।
ਠੀਕ ਹੈ। ਠੀਕ ਹੈ ਬਾਈ, ਘਰੇ ਤਾਂ ਰਿਸ਼ਤੇਦਾਰ ਹੀ ਲੈ ਜਾਂਦੇ ਨੇ ਕਹਿਣਾ ਬਾਈ।
ਹਾਂਜੀ ਹਾਂ,
ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਪਚਾਸੀ ਹਜ਼ਾਰ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਬ ਨੰਬਰ।
ਠੀਕ ਹੈ, ਜਾਇਜ਼ ਰੇਟ ਪੁੱਛ ਕੇ ਜਾਊਂ ਬਾਈ ਇਹਦਾ ਮੈਂ।
ਬਾਕੀ ਤੂੰ ਜਿਵੇਂ ਮਰਜ਼ੀ ਕਰ ਦਿਓ ਜੀ, ਗੱਲ ਹੀ ਕੋਈ ਜਾਇਜ਼ ਰੇਟ, ਬਸ ਕੋਈ ਗੱਲ ਨਹੀਂ, ਤੁਹਾਡੇ ਲਈ ਡਿਸਕਾਊਂਟ ਪੰਦਰਾਂ ਹਜ਼ਾਰ ਜੀ, ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਜਾਇਜ਼ ਰੇਟ ਦੱਸੋ ਇਹਦਾ। ਠੀਕ ਹੈ ਜੀ। ਠੀਕ ਹੈ ਜੀ, ਲੈ ਵੀ ਚਾਰ ਲੱਖ ਦੇ ਸੱਤਰ ਹਜ਼ਾਰ ਦਾ।
ਹੋਰ ਦੱਸੋ।
ਅੱਗੇ ਹੈਗਾ ਚਾਰ ਬਾਈ ਚਾਰ।
ਇਹ ਟਰੈਕਟਰ ਬਹੁਤ ਘੱਟ ਮਿਲਦਾ ਜੀ, ਤੁਹਾਨੂੰ ਵੀ ਪਤਾ ਹੈ, ਇਹ ਮਾਈਕੋ ਪੰਪ 'ਚ ਹੈ ਜੀ।
ਠੀਕ ਹੈ ਜੀ, ਜਿਹੜੇ ਆਪਾਂ ਕਹਿੰਦੇ ਹੁੰਦੇ ਮਾਈਕੋ ਦੇ ਪੰਪ ਘੱਟ ਮਾਰ ਨਾ ਬਾਈ ਜੀ, ਉਹ ਟਰੈਕਟਰ ਹੈ।
ਹਾਂਜੀ ਹਾਂ, ਇਹ ਦੋ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ, ਨਾ ਨਾਲ ਦੇ ਟਾਇਰ।
ਹਾਂਜੀ ਹਾਂ, ਨਾਲ ਦੇ ਟਾਇਰ ਜੀ ਇਹਦੇ।
ਠੀਕ ਹੈ ਜੀ, ਨਾਲ ਦੇ ਟਾਇਰ ਹੈਗੇ।
ਹਾਂਜੀ ਹਾਂ, ਵੇਟ ਬੂਟ ਸਾਰਾ ਕੁਝ ਨਾਲ ਆ ਜੀ ਇਹਦੇ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਦੇਖ ਸਕਦੇ ਬਾਈ ਜੀ।
ਹਾਂਜੀ, ਆਹ ਦੇਖੋ,
ਤੇ ਲਓ ਬਾਈ ਜੀ, ਫੁੱਲ ਹੈਵੀ ਮੈਂ ਕਹਿੰਦਾ ਟਰੈਕਟਰ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਬਾਈ ਜੀ ਆਹ ਚੀਜ਼।
ਆਹ ਫੁੱਲ ਅਸੈਸਰੀ ਹੈ ਜੀ ਇਹਦੇ,
ਠੀਕ ਹੈ
ਛਤਰੀ ਨਾਲ ਆ ਗਈ, ਬਾਅਦ ਚ ਨਹੀਂ ਲੱਗੀ ਵੀ, ਜਿਵੇਂ ਹੁਣ ਉਹਦਾ ਬਾਅਦ ਚ ਲੱਗੀ ਵੀ ਆ ਗਈ।
ਜੀ। ਠੀਕ ਹੈ ਜੀ, ਚੇਂਜਰ ਵਾਲਾ ਬਾਈ ਜੀ?
ਹਾਂਜੀ ਹਾਂ, ਇਹ ਚੇਂਜਰ ਵਾਲਾ ਗਿਆ, ਇਹ ਵੀ ਥ੍ਰੀ ਸਪੀਡ ਚ ਆ ਗਿਆ ਜੀ।
ਠੀਕ ਹੈ ਜੀ, ਪਚੱਤਰ ਹਾਰਸ ਪਾਵਰ। ਠੀਕ ਹੈ ਜੀ।
ਹਾਂਜੀ ਹਾਂ, ਮੂਹਰੇ ਵੇਟ ਆ ਗਿਆ ਜੀ, ਮਗਰ ਵੇਟ ਆ ਗਿਆ। ਹਾਂ, ਮੂਹਰੇ ਜੋ ਕੰਪਨੀ ਤੋਂ ਸਮਾਨ ਆਇਆ ਜੀ, ਸਾਰਾ ਇਹਦੇ ਨਾਲ ਹੈਗਾ।
ਠੀਕ ਹੈ, ਕੰਪਨੀ ਵੱਲੋਂ ਆਏ ਹੁੰਦੇ ਨੇ ਨਾ ਬਾਈ ਜਿਹੜੇ? ਠੀਕ ਆ, ਆਪ ਇੱਕ ਅੱਧੀ ਚੀਜ਼ ਭਾਵੇਂ ਦੀ ਵੱਧ ਦੇ ਦਈਏ, ਪਰ ਲਾਉਂਦੇ ਨਹੀਂ ਹੈਗੇ ਜਿਹੜੀ ਗੱਲ ਆ ਨਾ ਬਾਈ।
ਨਾ ਨਾ, ਲਾ ਕੇ ਆਪਾਂ ਕੀ ਕਰਨੀ ਹੈ ਜੀ।
ਠੀਕ ਹੈ ਜੀ, ਇੱਕੇ ਮਾਡਲ ਆ ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਨੌ ਲੱਖ ਤੇ ਚਾਲੀ ਹਜ਼ਾਰ ਰੁਪਏ ਜੀ।
ਠੀਕ ਆ, ਮੱਕੀ ਦੇ ਸੀਜ਼ਨ ਦਾ ਝੋਟਾ ਟਰੈਕਟਰ ਕਰ ਲਈ ਹੈ ਨਾ ਬਾਈ ਜੀ ਇਹ ਵੀ।
ਹਾਂਜੀ ਹਾਂ,
ਠੀਕ ਆ ਬਾਈ ਜੀ, ਤੇ ਜੇ ਇਹ ਕਿਰਾਏ ਤੇ ਲੈਣਾ ਹੋਵੇ ਬਾਈ ਜੀ?
ਇਹ ਵੀ ਦੇ ਦਿਆਂਗੇ ਜੀ ਕਿਰਾਏ ਤੇ, ਦਸ ਦਿਨ ਪਹਿਲਾਂ ਆਪਾਂ ਨੂੰ ਬੁੱਕ ਕਰਾਓ ਜੀ।
ਠੀਕ ਆ ਜੀ। ਠੀਕ ਆ ਜੀ, ਜੇ ਗੱਲਬਾਤ ਕਰੀਏ ਬਾਈ ਜੀ ਜੇ
ਇਧਰੋਂ ਸਾਰਾ। ਹਾਂਜੀ ਹਾਂ, ਦੱਸੋ ਜੀ।
ਤੇ ਜੇ ਗੱਲਬਾਤ ਕਰੀਏ ਜਿਹੜਾ ਇਹ ਆਪਾਂ ਦਿਖਾਇਆ ਸੀਗਾ ਫੋਰ ਬਾਈ ਫੋਰ, ਠੀਕ ਹੈ ਜੀ, ਜੇ ਇਹਦਾ ਆਪਾਂ ਮਹੀਨੇ ਲਈ ਲੈਣਾ ਹੋਵੇ ਕੀ ਕਿਰਾਇਆ ਹੋਊਗਾ ਜੀ?
ਹਾਂਜੀ ਹਾਂ, ਉਹ ਮਹੀਨੇ ਤੇ ਆਪਾਂ ਮੌਕੇ ਤੇ ਕਰ ਲਾਂਗੇ ਜੀ।
ਠੀਕ ਆ ਜੀ।
ਹਾਂਜੀ ਹਾਂ, ਜਿਵੇਂ ਵੀ ਜਿਹੇ ਜਿਹੇ ਅਗਲੇ ਨੇ ਦਿਨ ਤੇ ਦੇਣਾ ਤੇ ਲਿਜਾਣਾ ਹੋਇਆ ਹੋਵੇ ਜੀ, ਉਹ 'ਚ ਐਡਜਸਟਮੈਂਟ ਹੋ ਜਾਂਦੀ ਹੈ ਜੀ।
ਠੀਕ ਆ ਜੀ।
ਕਿਰਾਏ ਤੇ ਲੈਣ ਲਈ ਵੀ ਸਾਡੇ ਨਾਲ ਸੰਪਰਕ ਕਰੋ ਜੀ।
ਠੀਕ ਆ ਜੀ। ਜੇ
ਟਰੈਕਟਰ ਵੇਚਣ ਖਾਤਰ ਵੀ ਸਾਡੇ ਨਾਲ ਸੰਪਰਕ ਕਰੋ, ਟਰੈਕਟਰ ਇਕੱਲਾ ਖਰੀਦਣ ਲਈ ਵੀ। ਜੇ ਕਿਸੇ ਨੇ ਵਿੱਚ ਐਡਜਸਟ ਟਰੈਕਟਰ ਕਰਾਉਣਾ, ਉਹ ਵਿੱਚ ਐਡਜਸਟ ਵੀ ਕਰਾਂਗੇ ਜੀ ਆਪਾਂ।
ਠੀਕ ਹੈ, ਜੇ ਕਿਸੇ ਨੇ ਠੀਕ ਹੈ, ਇਹ ਨਹੀਂ ਹੈਗਾ ਬਾਈ ਜੇ ਸਿੱਧਾ ਵੇਚਣਾ ਤੁਸੀਂ ਸਿੱਧਾ ਵੀ ਵੇਚ ਸਕਦੇ ਹੋ।
ਇੱਕ ਹਾਂਜੀ ਹਾਂ,
ਠੀਕ ਆ ਬਾਈ ਜੀ, ਰੇਟ ਪਹਿਲਾਂ ਕਿਤੋਂ ਹੋਰ ਪਤਾ ਕਰ ਲੈਣਾ ਬਾਈ ਜੀ ਜੇ ਗੱਲਬਾਤ।
ਮੈਂ ਨਾ ਰੇਟ ਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ, ਵੱਧ ਤੋਂ ਵੱਧ ਮਾਨਤਾਨ ਕਰਾਂਗੇ ਜੀ।
ਠੀਕ ਆ ਬਾਈ ਜੀ।
ਵਿੱਚ ਕਿਸੇ ਨੇ ਕਟਾਉਣਾ, ਆਪਾਂ ਵਿੱਚ ਕੱਟ ਕੇ ਵੀ ਦੇ ਦਿੰਦੇ ਆ ਟਰੈਕਟਰ।
ਠੀਕ ਆ ਜੀ।
ਇਹਦੇ 'ਚ ਇੱਕ ਦੋ ਟਰੈਕਟਰ ਹੈਗੇ ਆ ਜਿਹੜੇ ਆਪਾਂ ਟਰੈਕਟਰ ਵੈਸੇ ਦਿੱਤੇ ਹੋਏ ਆ ਤੇ ਉਹਦੇ ਵਿੱਚ ਟਰੈਕਟਰ ਆਪਣੇ ਕੱਟੇ ਹੋਏ ਹੈਗੇ।
ਜਿਹੜੇ ਵਿੱਚ। ਠੀਕ ਹੈ ਜੀ, ਅੱਗੇ ਹੈਗਾ ਪ੍ਰੀਤ ਬਾਈ ਜੀ, ਪੈਂਹਠ ਉਣੰਜਾ, ਪੈਂਹਠ ਹਾਰਸ ਪਾਵਰ।
ਹਾਂਜੀ ਹਾਂ, ਇਹ ਆ ਗਿਆ ਜੀ ਪ੍ਰੀਤ, ਪੈਂਹਠ ਪਾਵਰ ਦਾ ਆ ਗਿਆ ਜੀ। ਇਹ ਸੈਕਰੋਮਿਸ ਗੇਅਰ ਹੈ ਜੀ ਇਹਦੇ 'ਚ, ਇਹ ਪਲੱਸ ਪੁਆਇੰਟ ਹੈ ਜੀ ਇਹਦੇ 'ਚ।
ਠੀਕ ਹੈ, ਲੈ ਵੀ ਸੈਕਰੋਮੈਕਸ ਗੇਅਰ ਵਾਲਾ ਜਿਹੜਾ। ਠੀਕ ਆ ਬਾਈ ਜੀ।
ਫੋਰ ਵੀਲ ਆ ਗਿਆ ਜੀ, ਇਹ ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਠੀਕ ਆ ਬਾਈ ਜੀ।
ਆਹ ਮੂਹਰਲੇ ਟਾਇਰ ਦੁਬਾਰੇ ਜੇ ਦੇ ਜੀ, ਮਗਰਲੇ ਨਾਲ ਦੇ।
ਤੇ ਠੀਕ ਹੈ, ਇਹ ਤਾਂ ਕਹਿ ਸਕਦੇ ਨਾ ਬਈ, ਆਹ ਦੇਖ ਸਕਦੇ ਬਾਈ, ਆਹ ਹਜੇ ਰਬੜਾ ਰੂਬੜਾ ਵੀ ਨਹੀਂ ਲੱਗਿਆ।
ਹਾਂਜੀ ਹਾਂ, ਮੂਹਰਲੇ ਟਾਇਰ ਤਾਂ ਬਿਲਕੁਲ ਨਵੇਂ ਆ ਜੀ ਨਾਲ ਦੇ।
ਇੱਕ ਫੋਰ ਬਾਈ ਫੋਰ ਥੋੜਾ ਜ਼ਿਆਦਾ ਖਾਂਦੇ ਆ ਨਾ ਬਾਈ ਜੀ ਅਗਲੇ ਜਿਹੜੇ ਟਾਇਰ ਹੁੰਦੇ ਨੇ।
ਹਾਂ ਜੀ ਹਾਂ, ਅਗਲਾ ਟਾਇਰ ਥੋੜਾ ਹਰੇਕ ਟਰੈਕਟਰ ਵੱਧ ਘਸਾ ਜਾਂਦਾ।
ਠੀਕ ਆ ਬਾਈ ਜੀ, ਸਤਾਰਾਂ ਮਾਡਲ ਆ।
ਤੇ ਇਹਦੇ ਨਾਲ ਸਾਰੀ ਰਿਸੈਸਰੀ ਹੈ ਜੀ, ਮਗਰ ਵੇਟ ਆ ਗਈ, ਕੰਪਨੀ ਦੀ ਛਤਰੀ ਆ ਗਈ ਤੇ ਮੂਹਰੇ ਵੇਟ ਆ ਗਈ ਇਹਦੇ।
ਠੀਕ ਆ ਬਾਈ ਜੀ, ਓਰੀਜਨਲ ਹੀ ਜੀ।
ਹਾਂ, ਮਾੜਾ ਮੋਟੀ ਟੱਚਿੰਗ ਫਚਿੰਗ ਹੁੰਦੀ ਹੈ, ਦੇਖ ਆਪਾਂ ਐਵੇਂ ਕਹੀ ਜਾਈਏ ਵੀ ਇਹਦੇ ਬੁਰਸ਼ ਨਹੀਂ ਲੱਗਿਆ ਆ ਕੇ ਵੀ
ਠੀਕ ਹੈ, ਲੈ ਵੀ ਜੇ ਲੰਮਾ ਸੈਮ ਲੰਮਾ ਸੈਮ ਚੱਲਣਾ ਫਿਰ ਤਾਂ ਦੱਸਣਾ ਪਊਗਾ ਨਾ ਜਿਹੜੀ ਗੱਲ।
ਨਹੀਂ ਦੱਸਣਾ ਹੀ ਹੈ ਜੀ। ਆਪਾਂ ਕਹਿੰਦੇ ਹੁਣ ਆਹ ਵੇਟਾਂ ਤੇ ਪੇਂਟ ਹੋਇਆ ਬਈ, ਆਪਾਂ ਹੁਣ ਅਗਲੇ ਗਾਹਕ ਨੂੰ ਕਹੀ ਜਾਈਏ ਵੀ ਇਹਦੇ ਤਾਂ ਬੁਰਸ਼ ਨਹੀਂ ਲੱਗਿਆ ਜੀ, ਉਹ ਅਗਲੇ ਨੇ ਆਉਣਾ ਹੈ।
ਠੀਕ ਆ ਬਾਈ ਜੀ। ਠੀਕ ਹੈ।
ਦੇਖੋ ਆਪਾਂ ਫੋਨ ਦੇ ਉੱਤੇ ਅਗਲੇ ਨੂੰ ਝੂਠ ਮਾਰ ਕੇ ਸੱਦ ਲਓ, ਜਿਹਨੇ ਪੈਸੇ ਇੱਥੇ ਟੇਬਲ ਤੇ ਆਪਣੇ ਗਿਣਨੇ ਆ ਨਾ, ਉਹ ਪਹਿਲਾਂ ਟਰੈਕਟਰ ਚੈੱਕ ਕਰੂਗਾ, ਹੱਕ ਵੀ ਹੈਗਾ।
ਠੀਕ ਆ ਬਾਈ ਜੀ। ਹਾਂਜੀ। ਠੀਕ ਹੈ। ਠੀਕ ਹੈ।
ਠੀਕ ਹੈ ਨਾ ਇਹ ਗੱਲ। ਇੱਕ ਮੇਰੀ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਸਾਰੀ ਵੀਡੀਓ ਗੌਰ ਨਾਲ ਦੇਖਿਆ ਕਰੋ, ਸਾਰਾ ਕੁਝ ਇਹਦੇ ਚ ਦੱਸਿਆ ਪਿਆ ਆਪਣਾ, ਕੁਛ ਨਹੀਂ ਲੁਕੋਇਆ, ਰੇਟ ਵੀ, ਮਾਡਲ ਵੀ, ਲੋਕੇਸ਼ਨ ਵੀ, ਸਾਰਾ ਕੁਝ ਦੱਸਿਆ ਹੈ।
ਵੀ ਕੀ ਮਾਡਲ ਆ, ਕੀ ਰੇਟ ਆ, ਘੰਟੇ ਵੀ।
ਕਈ ਵੀਰ ਕੀ ਕਰਦੇ ਹੈਗੇ, ਮਾੜੀ ਜਿਹੀ ਫੋਟੋ ਦੇਖੀ ਜਰਕਰੇ ਨੇ ਫੋਨ ਲਾ ਲਿਆ, ਫਿਰ ਸਾਰਾ ਕੁਝ ਉਹਨਾਂ ਨੂੰ ਦੱਸਣਾ ਪੈਂਦਾ, ਉਹ ਠੀਕ ਨਹੀਂ ਲੱਗਦਾ।
ਠੀਕ ਹੈ ਜੀ। ਠੀਕ ਹੈ।
ਠੀਕ ਆ, ਫਿਰ ਵਾਲੇ ਕਹਿੰਦੇ last rate, last rate, last rate ਕੋਈ ਨਹੀਂ ਹੈਗਾ ਜੀ।
ਠੀਕ ਹੈ, ਉਰੇ ਆ ਕੇ ਹੋਊਗਾ।
ਹਾਂ, ਉਰੇ ਆ ਕੇ ਹੋਊਗਾ ਜਾਂ ਸਾਡੇ ਨਾਲ ਫੋਨ ਤੇ ਸੌਦਾ ਕਰਨ, ਆਪ ਰੇਟ ਲਾਉਣ ਵੀ ਅਸੀਂ ਆਹ ਰੇਟ ਲੈਂਦੇ ਆ, ਸੌਦਾ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ ਬਾਈ। ਠੀਕ ਹੈ, ਜਾਇਜ਼ ਰੇਟ ਇੱਕ ਵਾਰੀ।
ਸੌਦਾ ਕਰਨ ਤੋਂ ਬਾਅਦ ਵੀ ਉਹਨਾਂ ਦੇ ਟਰੈਕਟਰ ਨਹੀਂ ਫਿੱਟ ਆਉਂਦਾ ਤਾਂ ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ।
ਠੀਕ ਹੈ।
ਵਾਪਸ। ਠੀਕ ਹੈ ਜੀ, ਮਨੀ ਬੈਕ ਗਾਰੰਟੀ ਕਰੀਏ।
ਆਪਣਾ ਕੀ ਹੈ? ਹਾਂ, ਨਹੀਂ, ਜੇ ਹੁਣ ਮੰਨ ਲਓ ਤੁਸੀਂ ਆਪਣੇ ਨਾਲ ਆਹ ਟਰੈਕਟਰ ਹੀ ਲਾ ਲਓ ਜੀ, ਆਹ ਟਰੈਕਟਰ ਦਾ ਆਪਾਂ ਮੰਨ ਕੇ ਚੱਲੋ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ, ਠੀਕ ਆ ਕਿ ਨਾ ਗੱਲ?
ਹਾਂਜੀ ਹਾਂਜੀ
ਜੇ ਕਿਸੇ ਨੇ ਪੌਣੇ ਛੇ ਲੱਖ ਰੁਪਈਏ ਦੀ ਆਪਣੇ ਨਾਲ ਡੀਲ ਕਰ ਲਈ, ਇੱਕ ਐਗਜ਼ਾਮਪਲ ਹੈ, ਪੌਣੇ ਛੇ ਲੱਖ ਦੀ ਬੰਦੇ ਨੇ ਆਪਣੇ ਨਾਲ ਫੋਨ ਤੇ ਡੀਲ ਕਰ ਲਈ ਆ ਕੇ, ਠੀਕ ਆ ਕਿ ਨਾ ਗੱਲ?
ਹਾਂਜੀ
ਅਗਲੇ ਦੇ ਗਾਹਕ ਦੇ ਨਹੀਂ ਫਿੱਟ ਆਉਂਦਾ, ਚਾਹ ਪਾਣੀ ਪੀਣ ਕੋਈ ਗੱਲ ਨਹੀਂ, ਟਰੈਕਟਰ ਛੱਡ ਜਾਣ, ਠੀਕ ਹੈ।
ਕੋਈ ਗੱਲ ਨਹੀਂ। ਠੀਕ ਹੈ ਬਾਈ।
ਉਸ ਤੋਂ ਬਾਅਦ ਜੇ ਮੰਨ ਕੇ ਚੱਲੋ ਟਰੈਕਟਰ ਉਹਦੇ ਫਿੱਟ ਆਉਂਦਾ, ਸੌਦਾ ਹੋਇਆ ਵੀ ਹੈ, ਤਾਂ ਟਰੈਕਟਰ ਲੈ ਜਾਣ ਬਸ।
ਠੀਕ ਹੈ, ਮੰਨ ਕੇ ਚੱਲੋ ਇੱਕ ਕਹਿੰਦਾ ਬਈ ਸਾਈ ਪਾ ਦਿੰਦੇ ਨੇਗੇ, ਹਾਲੇ ਨੇ ਸਾਈ ਪਾਤੀ ਵੀ ਬਈ ਅਸੀਂ ਟਰੈਕਟਰ ਦੇਖਣ ਆਉਣਗੇ।
ਹਾਂਜੀ ਹਾਂ, ਆਪਾਂ ਪਵਾਉਂਦੇ ਨਹੀਂ ਬਈ ਸਾਈ,
ਠੀਕ ਆ, ਪਵਾਉਂਦੀ ਨਹੀਂ ਹੈਗੇ।
ਆਪਾਂ ਨੂੰ ਕੀ ਲੋੜ ਆ ਸਾਈ ਪਾਉਣ ਦੀ, ਆਪਾਂ ਐਵੇਂ ਸੋ ਹਾਂ ਇੱਥੇ ਆ ਕੇ ਹਾਂ ਐਵੇਂ ਆਪਾਂ ਪਤਾ ਕੀ ਗੱਲ ਆ, ਅਗਲਾ ਪੰਜ ਹਜ਼ਾਰ ਪਾ ਦੂ, ਚਾਰ ਹਜ਼ਾਰ ਪਾ ਦੂ।
ਤੇ ਇੱਥੇ ਆਓ ਫੇਰ ਟਰੈਕਟਰ ਟਰੈਕਟਰ ਜੋਵੋ।
ਮੰਨ ਲਓ ਆਹੀ ਟਰੈਕਟਰ ਤੁਸੀਂ ਮੈਥੋਂ ਲੈ ਲਿਆ ਜੀ, ਤੁਸੀਂ ਇਹਦੀ ਪੰਜ ਹਜ਼ਾਰ ਮੈਨੂੰ ਸਾਈ ਪਾ ਦਿੱਤੀ, ਤੁਹਾਡੇ ਆ ਕੇ ਇਹ ਟਰੈਕਟਰ ਫਿੱਟਣ ਆਇਆ, ਮੈਂ ਤੁਹਾਡਾ ਪੰਜ ਹਜ਼ਾਰ ਥੋੜ੍ਹੀ ਰੱਖੂੰ, ਫਿਰ ਉਹ ਮੋੜਦਾ ਫਿਰੂ, ਫਿਰ ਉਹ ਮੋੜਨੀ ਪਊ ਨਾ ਆਪਾਂ ਨੂੰ, ਜਦੋਂ ਅਗਲੇ ਦੀ ਚੀਜ਼ ਫਿੱਟ ਹੀ ਨਹੀਂ।
ਹਾਂਜੀ ਨਹੀਂ, ਹਾਂ ਉਹ ਤਾਂ ਮੋੜ। ਹਾਂਜੀ ਠੀਕ ਹੈ ਜੀ।
ਹਾਂ, ਜੇ ਹੁਣ ਆਪਣੀ ਚੀਜ਼ ਫਿੱਟ ਆ ਗਈ, ਆਪਾਂ ਸੌਦਾ ਕਰਕੇ ਮੁੜ ਕੇ ਆਪਾਂ ਮੁੱਕਰਦੇ ਹਾਂ, ਫਿਰ ਬਿਆਨਾ ਵਾਪਸ ਕੋਈ ਵੀ ਨਹੀਂ ਕਰਦਾ।
ਠੀਕ ਹੈ, ਜਿਵੇਂ ਪ- ਇੱਥੇ ਟਰੈਕਟਰ ਜ਼ਿਆਦੇ ਹੁੰਦੇ ਨੇ, ਨਹੀਂ ਪਤਾ ਇਹ ਪਸੰਦ ਆਉਂਦੇ ਆਉਂਦੇ ਹੋਰ ਆ ਜੀ।
ਹਾਂ, ਉਹ ਕੋਈ ਗੱਲ ਨਹੀਂ, ਜੇ ਅਗਲਾ ਸਾਈ ਪਾਉਂਦਾ ਵੀ ਹੈ, ਇਹ ਟਰੈਕਟਰ ਦੀ ਸਾਈ ਹੋਰ ਚ ਐਡਜਸਟ ਹੋ ਜੂ, ਉਹ ਕੋਈ ਗੱਲ ਨਹੀਂ, ਪਰ ਉਹ ਐਂ ਹੁੰਦਾ ਨਾ, ਉਹਦਾ ਫਾਇਦਾ ਕੋਈ ਨਹੀਂ ਮੰਨਦਾ ਮੈਂ।
ਠੀਕ ਹੈ ਜੀ।
ਜੇ ਹੁਣ ਬੰਦਿਆਂ ਨੇ ਆਉਣਾ ਹੀ, ਮੰਨ ਲਓ ਤੁਸੀਂ ਹੋਈ ਆ, ਤੁਸੀਂ ਸੌ ਕਿਲੋਮੀਟਰ ਤੋਂ ਆਉਣਾ ਹੈਗਾ, ਤੁਸੀਂ ਸਾਨੂੰ ਕਹਿੰਦੇ ਧੱਕੇ ਨਾਲ ਪਾ ਤਾ ਸਾਈ ਪਾ ਤੀ, ਸਵੇਰੇ ਆ ਕੇ ਕਹਿੰਦੇ ਸਾਡੇ ਤਾਂ ਯਾਰ ਫਿੱਟ ਨਹੀਂ, ਰਾਹ ਕੋਈ ਯਾਰ ਮਿੱਤਰ ਕਹਿੰਦਾ ਨਾ ਯਾਰ ਇਹ ਨਾ ਲੈ ਜੇ ਉਹ, ਬਾਅਦ ਚ ਬੰਦੇ ਦਾ ਮਨ ਬਦਲ ਜਾਂਦਾ ਵੀ ਹਾਂ ਚਲੋ ਨਹੀਂ ਚਲੋ ਬਦਲ ਹੀ ਜਾਂਦਾ, ਫਿਰ ਆਪਾਂ ਨੂੰ ਪੈਸੇ ਮੋੜਾਂਗੇ ਆਏ ਨੂੰ, ਉਹਦੇ ਨਾਲੋਂ ਬਿਹਤਰ ਇਹ ਹੈ ਵੀ ਅਸੀਂ ਸਾਈ ਪਾਉਂਦੇ ਨਹੀਂ ਹੈਗੇ।
ਠੀਕ ਹੈ, ਕਈ ਵਾਰ ਰਾਹ 'ਚ ਪ੍ਰੋਬਲਮ ਆ ਜਾਂਦੀ ਨਾ ਕਈ ਵਾਰ। ਠੀਕ ਠੀਕ ਹੈ, ਇੱਕ ਵਾਰੀ ਉਰੇ ਆਓ ਜ਼ਰੂਰ।
ਇੱਕ ਵਾਰੀ ਆਓ, ਆ ਕੇ ਟਰੈਕਟਰ ਪਾਸ ਕਰੋ, ਸੌਦਾ ਕਰੋ।
ਠੀਕ ਹੈ।
ਜੇ ਬੰਦੇ ਨੇ ਟਰੈਕਟਰ, ਕਈ ਬੰਦੇ ਜਾਣਕਾਰੀ ਰੱਖਦੇ ਆ ਜਿਹੜੇ ਕਹਿੰਦੇ ਆ ਵੀ ਸਾਡਾ ਤਾਂ ਡਨ ਹੀ ਹੈ, ਬਹੁਤ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਕਹਿੰਦੇ ਸਾਡਾ ਡਨ ਹੈ, ਸਾਡਾ ਟਰੈਕਟਰ ਭੇਜ ਦਿਓ, ਕਈ ਭੇਜੇ ਵੀ ਆ, ਪਰ ਬੰਦਿਆਂ ਨੇ ਐ ਨਹੀਂ ਕਿਹਾ ਇਹ ਆਏ ਆ, ਇਹ ਆਏ, ਆਪਣੇ ਨਾਲ ਦੀ ਨਾਲ ਖਾਤੇ 'ਚ ਅਗਲਾ ਪੈਸੇ ਪਾ ਦਿੰਦਾ।
ਠੀਕ ਹੈ ਜੀ। ਠੀਕ ਹੈ, ਭੇਜੇ ਵੀ। ਠੀਕ ਠੀਕ ਹੈ ਬਾਈ।
ਉਹ ਉਸ ਤਰ੍ਹਾਂ ਦਾ ਹੋ ਜਾਂਦਾ। ਟਰੈਕਟਰ ਕਿਰਾਏ ਤੇ ਲੈਣਾ ਹੋਵੇ ਜੀ, ਉਹ ਸਾਨੂੰ ਸਾਥੋਂ ਲੈ ਸਕਦੇ ਹੋ ਤੁਸੀਂ, ਠੀਕ ਹੈ ਨਾ ਇਹ ਗੱਲ?
ਠੀਕ ਹੈ ਜੀ।
ਦਸ ਦਿਨਾਂ ਤੋਂ ਵੱਧ ਵੱਧ ਜਿੰਨਾ ਦਿਨ ਮਰਜ਼ੀ ਰੱਖੋ। ਪਿੰਡ ਆਪਣਾ ਹੰਡਿਆਇਆ ਜੀ, ਬਰਨਾਲੇ ਤੋਂ ਪੰਜ ਕਿਲੋਮੀਟਰ ਹੈ ਜੀ। ਜਿਹੜਾ ਬਠਿੰਡੇ ਤੋਂ ਪਟਿਆਲਾ, ਸੰਗਰੂਰ, ਚੰਡੀਗੜ੍ਹ ਰੋਡ ਜਾਂਦਾ ਜੀ, ਉਹ ਸਾਹਮਣੇ ਆ ਗਿਆ, ਉਹ ਤੋਂ ਡੇਢ ਕਿੱਲੇ ਪਿੱਛੇ ਹਟਵੇਂ ਆ ਗਏ ਜੀ।
ਠੀਕ ਹੈ ਜੀ। ਤੇ ਇੱਧਰ ਆ ਗਏ।
ਉਹ ਰੇਲਵੇ ਸਟੇਸ਼ਨ ਜਮਾ ਬਿਲਕੁਲ ਨਾਲ ਆ ਗਿਆ ਜੀ ਆਪਣੇ।
ਠੀਕ ਹੈ ਜੀ। ਤੇ ਸ਼ੋਰੂਮ ਦਾ ਨਾਮ ਹੈ ਜੀ?
ਹੰਡਿਆਏ ਦਾ ਬਹੁਤ ਵੱਡਾ ਰੇਲਵੇ ਸਟੇਸ਼ਨ ਹੈ ਜੀ।
ਸ਼ੋਰੂਮ ਦਾ ਨਾਮ ਜੀ ਆਪਣੇ?
ਬਾਬਾ ਬਾਬਾ ਜੀ ਟਰੈਕਟਰ ਸੇਲ ਹੈ ਜੀ।
ਠੀਕ ਹੈ ਜੀ, ਬਾਬਾ ਟਰੈਕਟਰ।
ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ ਜੀ, ਇੱਥੇ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ।
ਇੱਕ ਉਹ ਟਰੈਕਟਰ ਖੜਾ ਜੀ ਆਪਣੇ ਕੋਲ ਅੰਦਰ, ਫਾਰਮ ਟਰੈਕ ਚੈਂਪੀਅਨ।
ਠੀਕ ਹੈ ਜੀ, ਲੈ ਵੀ ਤੁਹਾਨੂੰ ਉਹਦੇ ਵੀ ਰਿਵਿਊ ਦੇ ਦੇਣਗੇ।
ਹਾਂਜੀ ਹਾਂ।
ਤੇ
ਉਹ ਕਈ ਵਾਰੀ ਐਂ ਹੁੰਦਾ ਜੀ, ਕਿਸੇ ਨੇ ਸਕੀਨ ਟਰੈਕਟਰ ਲੈਣਾ ਹੁੰਦਾ, ਊਂ ਰੱਖਣਾ ਹੁੰਦਾ ਹੈਗਾ, ਇੱਕ ਟਰੈਕਟਰ ਦੇ ਨਾਲ ਟਰੈਕਟਰ ਵੀ ਰੱਖਣਾ ਹੁੰਦਾ, ਕਈਆਂ ਦੀ ਖੇਤੀ ਛੋਟੀ ਹੁੰਦੀ ਹੈ।
ਠੀਕ ਹੈ ਜੀ।
ਇਹਦਾ ਟਰੈਕਟਰ ਦਾ ਜਿਹੜਾ ਤੇਲ ਦਾ ਖਰਚਾ ਜੀ ਬਹੁਤ ਘੱਟ ਹੈਗਾ।
ਠੀਕ ਹੈ, ਕਹਿੰਦੇ ਪਹਿਲਾਂ ਵਾ ਕੇ ਮੁੜਿਆ ਹੁੰਦਾ ਨਾ ਬਾਈ ਜੀ।
ਹਾਂਜੀ ਹਾਂ, ਬਹੁਤ ਘੱਟ ਖਰਚਾ ਜੀ ਇਹਦਾ ਟਰੈਕਟਰ ਦਾ। ਇਹ ਓਰੀਜਨਲ ਟਰੈਕਟਰ ਹੈ ਜੀ, ਸ਼ੋ, ਮਗਰਾਟ, ਰਿਮ ਸਾਰੇ ਓਰੀਜਨਲ ਹੈ ਜੀ ਇਹਦੇ ਟਰੈਕਟਰ ਦੇ ਜੀ।
ਠੀਕ ਹੈ ਜੀ। ਮਰਾਟ। ਠੀਕ, ਬਾਡੀ ਲਾਈਨ।
ਹਾਂ, ਕੋਈ ਨਾ ਮਾਤਰਾ ਟਚਿੰਗ ਫਚਿੰਗ ਹੈ, ਜਿਵੇਂ ਬੰਪਰ ਰੰਗ ਹੋਇਆ ਬਈ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਮਾਡਲ ਹੈਗਾ ਜੀ?
ਆਹ ਸਾਰਾ ਓਰੀਜਨਲ ਹੈ ਜੀ, ਇਸ ਗੱਲ ਦੀ ਜ਼ਿੰਮੇਵਾਰੀ ਹੋਊਗੀ, ਇਹ ਨਹੀਂ ਹੈਗਾ ਵੀ ਫੋਨ ਤੇ ਅਗਲਾ ਆ ਕੇ ਇਹ ਕਹਿ ਦੂਗਾ ਵੀ ਯਾਰ ਇੱਥੋਂ ਉਹ ਹੈ। ਜਿੰਨਾ ਕੁ ਰੰਗ ਲਿਆ ਹੋਇਆ ਉਹ ਵੀ ਓਰੀਜਨਲ
ਠੀਕ ਹੈ। ਤੇ ਮਾਡਲ ਹੈਗਾ ਜੀ ਇਹ? ਮਾਡਲ ਹੈਗਾ ਜੀ
ਹੈਗਾ ਜੀ ਦੋ ਹਜ਼ਾਰ ਅੱਠ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ।
ਇਹ ਵੀ ਨੌ।
ਹਾਂਜੀ ਹਾਂ, ਅੱਸੀ ਪਚਾਸੀ ਪੈਸੇ ਟਾਇਰ ਕੰਪਨੀ ਦੇ ਨੇ ਜੀ ਇਹਦੇ। ਬੈਕ ਸਾਈਡ ਤੋਂ ਦਿਖਾ ਦਿਓ।
ਠੀਕ ਹੈ, ਲਓ ਜੀ।
ਅੰਦਰੋਂ ਮਗਰਾੜ ਦੇਖੋ ਜੀ ਕਿੰਨੇ ਸਾਫ਼ ਨੇ।
ਠੀਕ ਹੈ, ਠੀਕ ਕਹਿ ਆਪਾਂ ਦੁੱਧ ਉੱਤੇ ਵਾਲੇ ਕੰਮ ਆ ਨਾ ਬਈ, ਪੂਰਾ ਸੋਹਣਾ ਟਰੈਕਟਰ ਹੈਗਾ ਬਾਈ ਜੀ, ਅੱਠ ਮਾਡਲ ਹੈਗਾ, ਕੰਡੀਸ਼ਨ ਫਿਰ ਵੀ ਹੈਗੀ ਚੌਦਾਂ ਪੰਦਰਾਂ ਮਾਡਲ ਆ ਜੀ।
ਹਾਂਜੀ
ਤੇ ਡਿਮਾਂਡ ਬਾਈ ਜੀ ਇਹਦੀ?
ਹਾਂਜੀ ਇਹਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਤੇ ਅਠਾਹਠ ਹਜ਼ਾਰ।
ਠੀਕ ਹੈ।
ਹਾਂਜੀ ਹਾਂ,
ਤੇ ਜੇ ਛੋਟਾ ਟਰੈਕਟਰ ਇਹਦੇ ਨਾਲ ਵੀ ਕੱਟਿਆ ਜਾਊ ਬਈ?
ਇਹਦੇ ਨਾਲ ਵੀ ਕੱਟਿਆ ਜਾਊਗਾ ਜੀ ਆਪਾਂ ਨੂੰ ਜੀ।
ਠੀਕ ਹੈ, ਕਈ ਵਾਰ ਹੁੰਦਾ ਨਾ ਕਿ ਵੀ ਛੋਟੇ ਟਰੈਕਟਰ ਨਾਲ।
ਨਹੀਂ ਨਹੀਂ, ਇਹਦੇ 'ਚ ਵੀ ਜੇ ਕਿਸੇ ਨੇ ਕਟਾਉਣਾ ਹੈ, ਇਹ ਵੀ ਗੱਲ ਨਾਲ ਹੈ ਜੀ, ਜੇ ਕਿਸੇ ਨੇ ਆਪਾਂ ਤੋਂ ਮੰਨ ਲਓ ਇਹ ਟਰੈਕਟਰ ਲੈਣਾ ਸੱਤ ਲੱਖ ਵਾਲਾ ਦਿੰਦਾ ਹੈ, ਉਹਦੇ ਨਾਲ ਅਸੀਂ ਪੈਸੇ ਵੀ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਲੈ ਵੀ ਹੁਣ ਤੁਹਾਨੂੰ ਡਬਲ ਫਾਇਦਾ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਜੇ ਨਹੀਂ ਹੈਗਾ ਕਟਵਾਉਣਾਗਾ ਬਾਈ ਮਾਡਲ, ਵੀਹ ਮਾਡਲ, ਤਾਂ ਉਹ ਵੀ ਕਟਵਾ ਸਕਦੇ ਹੋਗੇ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ,
ਜਮਾ ਠੀਕ ਹੈ ਜੀ, ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਬਾਈ ਜੀ।
ਠੀਕ ਹੈ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।